ਸਾਡੀਆਂ ਦੁਕਾਨਾਂ ਧੱਕੇ ਨਾਲ ਤੋੜ ਰਹੇ ਨੇ ਇਹ।
ਹਾਂ,
ਸਾਨੂੰ ਕੋਈ ਨੋਟਿਸ ਨਹੀਂ ਦਿੱਤਾ, ਸਾਨੂੰ ਕੋਈ ਦੱਸਿਆ ਨਹੀਂ ਇਹਨਾਂ ਨੇ। ਆ ਕੇ ਕਾਰਪੋਰੇਸ਼ਨ ਵਾਲੇ ਆਏ ਨੇ, ਬਲਡੋਜ਼ਰ ਲਿਆਏ ਨੇ, ਤੋੜਨੇ ਸ਼ੁਰੂ ਕਰਤੀਆਂ। ਉਹ ਸਮਾਨ ਦੇਖੋ ਸਾਰਾ ਬਾਹਰ ਸੁੱਟਿਆ ਪਿਆ ਕੱਢ ਕੇ।
ਹਾਂਜੀ।
ਕਾਰਪੋਰੇਸ਼ਨ ਵਾਲਿਆਂ ਨੇ ਸਾਰਾ ਸਮਾਨ ਧੱਕੇ ਨਾਲ ਬਾਹਰ ਸੁੱਟਤਾ ਜਾ ਕੇ ਜੀ।
ਜਦ ਸਰਕਾਰੀ ਅਧ- ਅਧਿਕਾਰੀ ਕਾਨੂੰਨ ਦੀਆਂ ਧੱਜੀਆਂ ਉਡਾਣਗੇ ਤਾਂ ਆਮ ਲੋਕ ਕੀ ਕਰਨਗੇ?
ਕਿੱਦਾਂ ਉਡਾਈ ਧੱਜੀਆਂ ਉਹਨਾਂ ਨੇ?
ਧੱਜੀਆਂ ਏਦਾਂ ਬਿਨਾਂ ਨੋਟਿਸ ਦਿੱਤੇ ਹੀ ਦੁਕਾਨਾਂ ਢਾਹ ਢਾਹਣ ਗਏ, ਕੋਈ ਨੋਟਿਸ ਨਹੀਂ ਦਿੱਤਾ, ਅਨਾਉਂਸਮੈਂਟ ਵੀ ਨਹੀਂ।
ਨੋਟਿਸ ਕੋਈ ਨਹੀਂ ਦਿੱਤਾ, ਅਨਾਉਂਸਮੈਂਟ ਵੀ ਨਹੀਂ ਕੀਤੀ, ਕੋਈ ਅਨਾਉਂਸਮੈਂਟ ਨਹੀਂ
ਨੰਬਰ ਦੋ, ਫਿਰ ਮੈਂ ਉੱਪਰ ਗੱਲ ਕੀਤੀ, ਜਦੋਂ ਉੱਪਰ ਗੱਲ ਕੀਤੀ ਉਹ ਕਹਿੰਦੇ ਤਹਿ ਬਜ਼ਾਰੀ ਦਾ ਇੰਸਪੈਕਟਰ ਹੈ, ਇਹਦਾ ਕੋਈ ਹੱਕ ਨਹੀਂ ਬਣਦਾ ਤੁਹਾਡੀਆਂ ਦੁਕਾਨਾਂ ਢਾਉਣ ਦਾ।
ਬਿਲਡਿੰਗ।
ਸਾਡੀ ਸੰਨ ਪਚਾਸੀ ਤੋਂ ਜੀ।
ਕੀ ਕਿੱਦਾਂ ਲਿੱਤੀ, ਕਿੱਦਾਂ ਸੀਗੀ?
ਇਹ ਕਾਰਪੋਰੇਸ਼ਨ ਨੇ ਸਾਨੂੰ ਅਲਾਟ ਕੀਤੀਆਂ ਸੀਗੀਆਂ ਪਚਾਸੀ 'ਚ, ਤੇ ਅਸੀਂ ਕਿਹਾ ਵੀ ਚਲੋ ਰੋਡ ਨਿਕਲਦੀ ਆ, ਜੇ ਤੁਸੀਂ ਲੈਣੀ ਆ ਸਾਨੂੰ ਇਹਦੀ ਜਗ੍ਹਾ ਤੇ ਹੋਰ ਐਡਜਸਟ ਕਰ ਦਿਓ।
ਹਾਂ ਹੂੰ ਹੂੰ
ਉਹ ਐਡਜਸਟ ਕਰਨ ਵਾਸਤੇ ਕਹਿੰਦੇ ਸੀ, ਸਾਨੂੰ ਨਹੀਂ ਕੀਤੀਆਂ ਉਹਨਾਂ ਨੇ ਐਡਜਸਟ, ਉੱਦਾਂ ਹੀ ਕਹਿੰਦੇ ਵੀ ਖਾਲੀ ਕਰ ਦਿਓ।
ਤੇ ਤੇ ਹੁਣ
ਨਾ ਅਸੀਂ ਅਲਾਟਮੈਂਟ ਹੈ ਜੀ, ਸਾ- ਸਾਡੇ ਕੋਲ ਹੈਗੇ ਆ ਸਾਰਾ।
ਕਾਗਜ਼ ਹੈਗੇ ਬਕਾਇਦਾ ਇਹਨਾਂ ਕੋਲ, ਕਾਗਜ਼ ਹੈਗੇ ਨੇ।
ਕਾਗਜ਼ ਹੈਗੇ ਨੇ ਤੇ ਫਿਰ ਤੁਸੀਂ ਦਿਖਾਈ ਨਹੀਂ ਗਏ?
ਹਾਂਜੀ, ਦਿਖਾਏ ਆ, ਉਹ ਕ- ਉਹ ਕਹਿੰਦੇ ਐਡਜਸਟ ਕਰ ਦਿੰਦੇ ਤੁਹਾਨੂੰ, ਉਹ ਗੱਲਾਂ ਜੀ ਇੱਧਰ ਉੱਧਰ ਕਰਦੇ ਆ ਐਡਜਸਟ।
ਹੂੰ
ਕੋਈ ਸੀਵਰ ਪ੍ਰਣਾਲੀ ਨਹੀਂ ਬੰਨੀ। ਏਟੀਵੀ ਸਰ ਮੁੱਕਰ ਹੀ ਹੈ, ਕਹਿੰਦਾ ਮੈਂ ਤਾਂ ਆਇਆ ਹੀ ਨਹੀਂ, ਮੈਂ ਤਾਂ ਹਾਂਡਾ ਜੀ ਨਾਲ ਆਇਆ ਵਾਂ, ਮੇਰਾ ਤਾਂ ਕੋਈ ਕੰਮ ਹੀ ਹੈ ਨਹੀਂਗਾ, ਮੈਨੂੰ ਤਾਂ ਹਾਂਡਾ ਜੀ ਡਿਊਟੀ।
ਹਾਂ ਤੈਅ ਬਜ਼ਾਰੀ ਬਿਲਡਿੰਗਾਂ ਕਦੋਂ ਤੋੜਨ ਲੱਗ ਗਈ? ਤੈਅ ਬਜ਼ਾਰੀ ਦਾ ਸਮਾਨ ਚੱਕਦੀ ਹੈ।
ਇਹੀ ਤਾਂ ਮੈਂ ਪੁੱਛਿਆ ਸੀ ਉਹਨਾਂ ਨੂੰ, ਏਟੀਵੀ ਸਾਹਿਬ ਨੂੰ, ਮੈਂ ਕਿਹਾ ਕਿ ਕਿ ਆਪਾਂ ਕਿਤੇ ਹੋਰ ਮੁਲਕ 'ਚ ਆ ਗਏ ਆ ਕਿ ਕਾਨੂੰਨ ਰਾਤੋਂ ਰਾਤ ਬਣ ਗਏ ਕਿਤੇ?
ਹਾਂ
ਨਹੀਂ ਨਾਤੇ ਜੀ, ਮੈਨੂੰ ਨਹੀਂ ਪਤਾ ਗੱਲ, ਤੁਸੀਂ ਉੱਪਰੋਂ ਗੱਲ ਕਰ ਲਓ ਕਮਿਸ਼ਨਰ ਸਾਹਿਬ ਨਾਲ।
ਸਾਰੀਆਂ line by line A to Z ਸਾਰੀਆਂ ਦੁਕਾਨਾਂ ਤੋੜ ਦਿਓ।
ਹਾਂ, ਬਿਲਕੁਲ। ਅਸੂਲਨ ਚੱਲੋ, ਅਸੂਲਨ
ਕਿਸੇ ਨਾਲ ਦੋ ਦੋ ਗੱਲਾਂ ਨਾ ਕਰੋ, ਸਾਡੀਆਂ ਦੁਕਾਨਾਂ ਤੋੜ ਦਿਓ, ਅਗਲੀਆਂ ਛੱਡਦੇ ਪਿਓ, ਐਦਾਂ ਨਾ ਕਰੋ। ਸਾਰੀਆਂ ਟੋਟਲ ਜਿੰਨੀਆਂ ਦੁਕਾਨਾਂ ਹੈਗੀਆਂ ਸਾਰੀਆਂ ਢਾਹ ਦਿਓ, ਸਾਨੂੰ ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਅਸੂਲਨ ਚੱਲੋ।
ਇਹ ਜਿਹੜਾ ਨਾ ਗ੍ਰੀਨ ਬੈਲਟ ਦੇ ਵਿੱਚ ਆ ਗਿਆ, ਐਨਜੀਟੀ ਦੇ ਵਿੱਚ ਹੈ, ਇਹਨੂੰ ਤਾਂ ਕਰਕੇ ਜਿਹੜਾ ਹੈਗਾ ਇਹ ਰਿਮੂਵ ਕੀਤਾ ਜਾ ਰਿਹਾ ਵਾ।
ਹੂੰ
ਐਕਚੁਅਲੀ ਤਹਿਬਜ਼ਾਰੀ ਖੋਖੇ ਹੁੰਦੇ ਸੀਗੇ, ਇਹਨਾਂ ਦੇ ਕਿਰਾਏ ਘੱਟੋ ਘੱਟ ਤਿੰਨ, ਸਾਢੇ ਤਿੰਨ, ਚਾਰ ਸਾਲ ਹੋ ਗਏ, ਔਨ ਰਿਕਾਰਡ ਜਿਹੜਾ ਮੈਂ ਚੈੱਕ ਕੀਤਾ ਉਹ ਵੀ ਨਹੀਂ ਜਮ੍ਹਾਂ ਕਰਾਏ ਹੋਏਗੇ, ਜਿਹਦੇ ਕਰਕੇ ਬਿਲਡਿੰਗ ਬ੍ਰਾਂਚ ਵੱਲੋਂ ਸਾਨੂੰ ਨਾਲ ਅਸੀਂ ਆਏ ਆ ਉਹਨਾਂ ਦੇ ਵੀ ਇਹ ਰਿਮੂਵ ਕਰਨ ਲਈ।
ਜੀ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵਿਸ਼ਾਲ ਕਪੂਰ। ਲੁਧਿਆਣਾ ਦੀ ਕਾਰਪੋਰੇਸ਼ਨ ਨੂੰ ਕੁੰਭਕਰਨੀ ਨੀਂਦ ਜਾਗੀ ਹੈ। ਜਾਗੀ ਵੀ ਕਿੱਥੇ, ਜਿੱਥੇ ਚਾਲੀ ਤੋਂ ਪੰਤਾਲੀ ਸਾਲ ਪੁਰਾਣੇ ਕਬਜ਼ੇ ਹੋਣ ਉਹਨਾਂ ਨੂੰ ਤੋੜ ਰਹੀ ਹੈ। ਲੇਕਿਨ ਅਗਰ ਚਾਲੀ ਤੋਂ ਪੰਤਾਲੀ ਸਾਲ ਪਹਿਲੇ ਕਬਜ਼ੇ ਹੀ ਸੀਗੇ ਜਾਂ ਉਹਨਾਂ ਦੇ ਨਾਮ ਜਿਹੜੀ ਲਾਟ ਕਾਰਪੋਰੇਸ਼ਨ ਨੇ ਕੀਤੀ ਸੀ ਜਗ੍ਹਾ, ਕਿ ਉਹਨਾਂ ਨੂੰ ਅਲਾਟਮੈਂਟ ਦਿੱਤੀ ਗਈ ਨਵੀਂ ਕਿ ਨਹੀਂ ਦਿੱਤੀ ਗਈ, ਲੇਕਿਨ ਉਹਨਾਂ ਦੇ ਜੋ ਡੇਰੇ ਸੀਗੇ, ਜੋ ਉੱਥੇ ਕਾਰੋਬਾਰ ਕਰਦੇ ਸੀਗੇ, ਉਹ ਹੀ ਢਾਹ ਦਿੱਤੇ ਗਏ ਨੇ। ਪਿੱਛੇ ਤਸਵੀਰ ਹੈ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ ਕਿ ਸਾਰੀ ਸਾਰੀ ਦੁਕਾਨਾਂ ਤੋੜਨ ਨੂੰ ਕਿਹਾ ਜਾ ਰਿਹਾ। ਲੇਕਿਨ ਤੁਹਾਨੂੰ ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਵੀ ਦਿਖਾਵਾਂਗੇ ਕਿ ਇਹ ਰੋਡ ਤੋਂ ਸਰਵਿਸ ਲਾਈਨ ਜਿਹੜੀ ਲੰਘੂਗੀ, ਲੇਕਿਨ ਅੱਗੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਜਿਹੜੀ ਰੋਡ ਨਾਲ ਰੋਡ ਮਿਲਣੀ ਹੈ, ਉੱਥੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਕਿਉਂ ਨਹੀਂ ਕੀਤੀ ਜਾ ਰਹੀ, ਗੱਲ ਵੀ ਕਰਾਂਗੇ। ਕਿ ਕਹਿ ਕੇ ਕੀ ਕਾਰਪੋਰੇਸ਼ਨ
ਇਹ ਕਾਰਪੋਰੇਸ਼ਨ ਨੇ ਇਹੀ ਕਿਹਾ ਗਿਆ ਵੀ ਇਹ ਦੁਕਾਨਾਂ ਤੋੜਨੀਆਂ ਹੈਗੀਆਂ। ਉਸ ਤੋਂ ਬਾਅਦ ਵੀ ਅਹ, ਬਾਕੀ ਮਸਲਾ ਸਾਰਾ ਇਹਨਾਂ ਨੂੰ ਪਤਾ ਸੀਗਾ, ਕਿਉਂਕਿ ਸਾਡੇ ਅਸੀਂ ਲੇਟ ਆਏ ਆ ਵੀ ਜਦੋਂ ਤੋੜਨ ਦਾ
ਕਿਸ ਵਜ੍ਹਾ ਨਾਲ? ਹੂੰ
ਸਾਡੀਆਂ ਦੁਕਾਨਾਂ ਧੱਕੇ ਨਾਲ ਤੋੜ ਰਹੇ ਨੇ ਇਹ।
ਜਦੋਂ
ਹਾਂ
ਸਾਨੂੰ ਕੋਈ ਨੋਟਿਸ ਨਹੀਂ ਦਿੱਤਾ, ਸਾਨੂੰ ਕੋਈ ਦੱਸਿਆ ਨਹੀਂ ਇਹਨਾਂ ਨੇ।
ਹੂੰ
ਆ ਕੇ ਕਾਰਪੋਰੇਸ਼ਨ ਵਾਲੇ ਆਏ ਨੇ, ਬਲਡੋਜ਼ਰ ਲਿਆਏ ਨੇ, ਤੋੜਨੇ ਸ਼ੁਰੂ ਕਰਤੀਆਂ। ਉਹ ਸਮਾਨ ਦੇਖੋ ਸਾਰਾ ਬਾਹਰ ਸੁੱਟਿਆ ਪਿਆ ਕੱਢ ਕੇ।
ਅਸੀਂ ਤਾਂ ਹੁਣੇ ਸਾਨੂੰ ਪਤਾ
ਹਾਂਜੀ
ਕਾਰਪੋਰੇਸ਼ਨ ਵਾਲਿਆਂ ਨੇ ਸਾਰਾ ਸਮਾਨ ਧੱਕੇ ਨਾਲ ਬਾਹਰ ਸੁੱਟਤਾ ਜਾ ਕੇ ਜੀ
ਲੱਗਿਆ, ਅਸੀਂ ਆ ਗਏ ਹਾਂ।
ਹਾਂ
ਸਾਰਿਆਂ ਦਾ। ਫਟਾਫਟ ਉਹ ਬਾਈਆਂ ਨੂੰ ਧੱਕੇ ਮਾਰੇ, ਕਹਿੰਦੇ ਬਾਹਰ ਕੱਢੋ ਸਮਾਨ, ਬਾਹਰ ਕੱਢੋ। ਪਿੱਛੇ ਲੀਡਰਾਂ ਦੀ ਜਗ੍ਹਾ ਲੱਗਦੀ ਹੈ ਜੀ, ਇਹਦੇ ਕਰਕੇ ਤੋੜ ਰਹੇ ਨੇ ਸਾਰੀ ਜਣਾ।
ਹਾਂਜੀ। ਰੋਕੇ ਕਰਦਾ, ਕਿਹਦੀ ਜਗ੍ਹਾ ਲੱਗਦੀ ਹੈ?
ਇਸੇ ਲੀਡਰਾਂ ਦੀ, ਬੱਗੇ ਸਾਹਿਬ ਦੀ ਜਗ੍ਹਾ ਜਗ੍ਹਾ ਲੱਗਦੀ ਹੈ ਪਿੱਛੇ ਜੀ, ਇਹ ਫਰੰਟ ਤੇ ਲਿਆ ਰਹੇ ਨੇ।
ਹਾਂਜੀ। ਅੱਛਾ,
ਇਸੇ ਕਰਕੇ ਸਾਡੇ ਨਾਲ ਧੱਕਾ ਹੋ ਰਿਹਾ। ਅਗਲੀਆਂ ਦੁਕਾਨਾਂ ਕਹਿੰਦੇ ਤੋੜ ਰਹੇ, ਉਹ ਵੀ ਤੇ ਰੋਡ 'ਚ ਆਉਂਦੀਆਂ ਨੇ।
ਨਹੀਂ, ਉਹ ਰੋਡ 'ਚ ਨਹੀਂ ਆਉਂਦੀ ਆ ਨਾ।
ਮੈਡਮ ਕੋਲ ਜਾ ਕੇ ਆਏ ਨੇ।
ਨਹੀਂ, ਉਹ ਕਹਿੰਦੇ ਰੋਡ 'ਚ ਆ ਰਹੀਆਂ, ਕਹਿੰਦੇ ਰੋਡ 'ਚ ਆ ਰਹੀਆਂ ਜੀ।
ਨਹੀਂ ਨਹੀਂ ਭਾਈ ਜੀ ਯਾਰ।
ਤੁਸੀਂ ਕਿੱਥੇ ਜਾ ਕੇ ਆਏ ਹੋ?
ਭਾਜੀ ਅਸੀਂ, ਮੈਂ ਬਲਵਿੰਦਰ ਬਿੱਟਾ ਲੁਧਿਆਣੇ ਤੋਂ ਆ।
ਹਾਂਜੀ।
ਅਸੀਂ ਤਾਂ ਪਹਿਲਾਂ ਜਿਹੜੀ ਐਪਲੀਕੇਸ਼ਨਾਂ ਦਿੱਤੀਆਂ ਸੀ ਜ਼ੋਨਲ ਕਮਿਸ਼ਨਰ ਨੂੰ, ਕਾਰਪੋਰੇਸ਼ਨ, ਹਾਂਜੀ, ਉਸ ਤੋਂ ਬਾਅਦ ਅਸੀਂ ਸਪੀਡ ਪੋਸਟ, ਡਿਪਟੀ ਕਮਿਸ਼ਨਰ ਤੇ ਆਪਣਾ ਕਾਰਪੋਰੇਸ਼ਨ ਕਮਿਸ਼ਨਰ ਤੇ ਮੁੱਖ ਮੰਤਰੀ ਨੂੰ ਇਹ ਚਿੱਠੀ ਪਾਈ ਹੋਈ ਆ।
ਹੂੰ ਇਹ ਇਹ ਜ਼ੋਨ। ਹੂੰ
ਤੇ ਉਸ ਤੋਂ ਬਾਅਦ ਹੁਣ ਕੀ ਹੋਇਆ, ਸਵੇਰੇ ਇਹਨਾਂ ਦਾ ਮੈਨੂੰ ਕਾਲ ਆਇਆ ਕਿ ਕਾਰਪੋਰੇਸ਼ਨ ਵਾਲੇ ਆਏ ਹੋਏ ਆ, ਉਹ ਆਪਣਾ ਇੱਥੇ ਕ੍ਰੇਨ ਜੋ ਵੀ ਢਾਣ ਵਾਲਾ ਸਮਾਨ ਮਸ਼ੀਨ ਲੈ ਕੇ ਆਏ ਹੋਏ।
ਹੂੰ
ਤੇ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਆ ਤੇ ਇੰਸਪੈਕਟਰ ਆਪਣਾ ਇਹ ਤਹਿ ਬਜ਼ਾਰੀ ਦਾ ਇੰਸਪੈਕਟਰ ਕਿਹੜਾ ਨਾਂ ਕੀ, ਵਿਪਨ ਹੰਡਾ,
ਆਂਡਾ ਜੀ
ਹੂੰ
ਵਿਪਨ ਹੰਡਾ, ਕਿਉਂਕਿ ਦੇਖੋ ਸਰਕਾਰੀ ਅਧਿਕਾਰੀ ਕਾਨੂੰਨ ਦੀਆਂ ਧੱਜੀਆਂ ਉਡਾ ਰਿਹਾ, ਸ਼ਰੇਆਮ ਉਡਾ ਰਿਹਾ।
ਹੂੰ
ਜਦ ਸਰਕਾਰੀ ਅਧਿਕਾਰੀ ਕਾਨੂੰਨ ਦੀਆਂ ਧੱਜੀਆਂ ਉਡਾਣਗੇ ਤਾਂ ਆਮ ਲੋਕ ਕੀ ਕਰਨਗੇ?
ਕਿੱਦਾਂ ਉਡਾਈ ਧੱਜੀਆਂ ਉਹਨਾਂ ਨੇ?
ਧੱਜੀਆਂ ਇੱਦਾਂ ਬਿਨਾਂ ਨੋਟਿਸ ਦਿੱਤੇ ਹੀ ਦੁਕਾਨਾਂ ਢਾਹ ਢਾਣ ਆ ਗਏ, ਕੋਈ ਨੋਟਿਸ ਨਹੀਂ ਦਿੱਤਾ, ਅਨਾਉਂਸਮੈਂਟ ਵੀ ਨਹੀਂ।
ਨੋਟਿਸ ਕੋਈ ਨਹੀਂ ਦਿੱਤਾ, ਅਨਾਉਂਸਮੈਂਟ ਵੀ ਨਹੀਂ ਕੀਤਾ, ਕੋਈ ਅਨਾਉਂਸਮੈਂਟ ਨਹੀਂ
ਨੰਬਰ ਦੋ, ਫਿਰ ਮੈਂ ਉੱਪਰ ਗੱਲ ਕੀਤੀ, ਜਦੋਂ ਉੱਪਰ ਗੱਲ ਕੀਤੀ ਉਹ ਕਹਿੰਦੇ ਤਹਿ ਬਜ਼ਾਰੀ ਦਾ ਇੰਸਪੈਕਟਰ ਹੈ, ਇਹਦਾ ਕੋਈ ਹੱਕ ਨਹੀਂ ਬਣਦਾ ਤੁਹਾਡੀਆਂ ਦੁਕਾਨਾਂ ਢਾਉਣ ਦਾ, ਬਿਲਡਿੰਗ ਬਰਾਂਡ ਤੋੜ ਹਾਂ, ਉਹ ਕਹਿੰਦੇ ਤਹਿ ਬਜ਼ਾਰੀ ਵਾਲੇ ਇੰਸਪੈਕਟਰ ਦਾ ਕੋਈ ਨਹੀਂ।
ਉਹ ਬਿਲਡਿੰਗ ਬਣਾ ਤੋੜ ਸਕਦੀ ਹੈ ਤਾਂ। ਹਾਂ
ਉਸ ਤੋਂ ਬਾਅਦ ਮੈਂ ਇਹਨਾਂ ਨਾਲ ਗੱਲ ਕੀਤੀ, ਆ ਸਾਡਾ ਮੁੰਡਾ ਦੁਕਾਨਦਾਰ ਆ, ਇਹਦੇ ਕੀ ਹੋਇਆ, ਉਹਨੇ ਇਹ ਇਹਨੂੰ ਮੈਂ ਕਿਹਾ ਕਿ ਵੀਡੀਓ ਬਣਾਏ, ਦੁਕਾਨਾਂ ਤੁਹਾਡੀਆਂ ਢਾਣ ਲੱਗਿਆ, ਨਜਾਇਜ਼ ਤਰੀਕੇ ਨਾਲ ਢਾਹ ਰਹੇ ਆ, ਇਲੀਗਲ। ਤੇ ਇਹ ਕੀ ਇਹਨੇ ਕੀ ਕੀਤਾ, ਜਦੋਂ ਵੀਡੀਓ ਬਣਾਉਣ ਲੱਗਾ ਇੰਸਪੈਕਟਰ ਨੇ ਇਹਦਾ ਮੋਬਾਈਲ ਖੋਹ ਕੇ ਬਾਅਦ ਇਹਦੇ ਚਪੇੜ ਮਾਰੀ, ਕਹਿੰਦਾ ਤੂੰ ਕਹਿੰਦਾ ਤੂੰ ਵੀਡੀਓ, ਉਹਦੀ ਵੀਡੀਓ ਮਤਲਬ ਮੋਬਾਈਲ ਖੋਹ ਕੇ ਜੇਬ 'ਚ ਪਾ ਲਿਆ।
ਮੋਬਾਈਲ ਖੋ ਕੇ ਜੇਲ੍ਹ 'ਚ ਪਾ ਲਿਆ ਜੀ।
ਹੂੰ
ਫਿਰ ਇਹਨੇ ਮੈਨੂੰ ਦੱਸਿਆ ਕਿ ਮੰਮਾ ਕੀ ਇੱਦਾਂ ਇੱਦਾਂ ਮੇਰੀ ਮੇਰਾ ਮੋਬਾਈਲ ਖੋਹ ਲਿਆ। ਮੈਂ ਉਹਦੇ ਕੋਲ ਇੰਸਪੈਕਟਰ ਨੂੰ ਕਿਹਾ, ਮੈਂ ਕਿਹਾ ਇੰਸਪੈਕਟਰ ਸਾਹਿਬ, ਮੈਂ ਕਿਹਾ ਬੰਦੇ ਦਾ ਮੋਬਾਈਲ ਦਿਓ।
ਹੂੰ ਹੂੰ
ਕਹਿੰਦਾ ਮੈਂ ਨਹੀਂ ਦੇਣਾ। ਮੈਂ ਕਿਹਾ ਮੋਬਾਈਲ ਦੇ, ਤੇਰਾ ਮੋਬਾਈਲ ਖੋਹਣ ਦਾ ਕੋਈ ਅਧਿਕਾਰ ਨਹੀਂ ਬਣਦਾ, ਤੂੰ ਮੋਬਾਈਲ ਤੂੰ ਮੋਬਾਈਲ ਕਿਉਂ ਖੋਹਿਆ?
ਬਿਲਕੁਲ।
ਇੱਕ ਤਾਂ ਨਜਾਇਜ਼ ਤਰੀਕੇ ਨਾਲ ਤੂੰ ਦੁਕਾਨਾਂ ਢਾਣ ਆਇਆ, ਇੱਕ ਤੂੰ ਮੋਬਾਈਲ ਖੋਹ ਲਿਆ।
ਹੂੰ ਹੂੰ
ਕਹਿੰਦਾ ਤੂੰ ਜੋ ਮਰਜ਼ੀ ਕਰ ਲਾ, ਅਸੀਂ ਮੋਬਾਈਲ ਨਹੀਂ ਦੇਣਾ। ਫਿਰ ਇਹਨੂੰ ਮੈਂ ਕਿਹਾ ਸੌ ਨੰਬਰ 'ਤੇ ਕਾਲ ਕਰ, ਤੂੰ ਮੇਰਾ ਇੰਸਪੈਕਟਰ ਹੰਡਾ ਨੇ ਸਾਡਾ ਮੋਬਾਈਲ ਖੋਹ ਲਿਆ।
ਅੱਛਾ। ਹੂੰ
ਤੇ ਫਿਰ ਉਹਨੇ ਇਹਦੇ ਹੱਥ 'ਚ ਮੋਬਾਈਲ ਦਿੱਤਾ ਜੀ।
ਹੂੰ
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਹਾਈ ਕੋਰਟ ਲੈ ਕੇ ਜਾਊਂ। ਕਹਿੰਦਾ ਜਿੱਥੇ ਮਰਜ਼ੀ ਚੱਲ ਜਾਓ, ਜਿੱਥੇ ਮਰਜ਼ੀ।
ਹੂੰ ਇਹ ਵਿਪਨ ਹੋਂਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਨੰਬਰ ਸਵਿਚ off ਹੈ।
Switched off. Please try later. जिस नंबर से आप संपर्क करना चाहते हैं वो अभी स्विच ऑफ है।
ਇਹ ਨੰਬਰ ਵਿਪਨ ਹੋਂਡੇ ਦਾ ਸਵਿਚ ਆਫ ਹੈ। ਤਹਿ ਬਜਾਈ ਦਾ ਇੰਸਪੈਕਟਰ ਹੈ ਵਿਪਨ ਹੋਂਡਾ।
कृपया कुछ समय पश्चात।
ਆ ਤੁਹਾਨੂੰ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿਉਂਕਿ ਵਿਪਨ ਹੋਂਡਾ ਆ ਨਾ ਕਹਿਣ ਕੱਲ ਨੂੰ ਕਿ ਅਸੀਂ ਫੋਨ ਨਹੀਂ ਕੀਤਾ। ਇਹ ਨੰਬਰ ਸਵਿਚ ਆਫ ਹੈ,
Number you're calling is currently switched off. Please try later.
Number he switch off ਕਰ ਲਿਆ।
ਤੇ ਇੱਕ ਚੀਜ਼ ਹੋਰ ਮੈਂ ਦੱਸਣਾ ਚਾਹੁੰਦਾ ਆ, ਮੈਂ ਡਿਪਟੀ ਕਮਿਸ਼ਨਰ ਨੂੰ ਹੁਣੇ ਹੀ ਜਾ ਕੇ, ਜਦੋਂ ਇੱਥੇ ਦੁਕਾਨਾਂ ਢਾਣ ਆਏ, ਉਹਨਾਂ ਨੇ ਮੈਨੂੰ ਵੀ ਤਾਂ ਅਧਿਕਾਰੀ ਉਹਨਾਂ ਦੇ ਨਾਲ ਘੱਟੋ ਘੱਟ ਅੱਠ ਦਸ ਬੰਦੇ ਨਾਲ ਲੈ ਕੇ ਆਏ ਹੋਏ ਸੀ।
ਹੂੰ ਬਿਲਡਿੰਗ ਬ੍ਰਾਂਚ ਦੇ ਅਧਿਕਾਰੀ ਸੀਗੇ। ਹਾਂ
ਜਦੋਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਹੱਥ ਮਾਰ ਕੇ ਹੱਸੀ ਜਾਂਦੇ ਸੀ, ਅੱਗੇ ਨੂੰ ਭੱਜੀ ਜਾਂਦੇ ਸੀ।
ਹਾਂ
ਤੇ ਨਾਲ ਕੋਈ ਮੈਡਮ ਆਈ, ਕੋਈ ਮੈਡਮ ਸਾਹਮਣੇ ਨਹੀਂ ਆਈ, ਮੈਡਮ ਇੱਧਰ ਉੱਧਰ ਹੀ ਮੈਨੂੰ ਲੱਗਦਾ ਸ਼ਾਇਦ ਨਿਕਲ ਗਈ।
ਹੂੰ
ਤੇ ਜਦੋਂ ਮੈਂ ਉਹਨਾਂ ਨਾਲ ਅਧਿਕਾਰੀਆਂ ਨਾਲ ਗੱਲ ਕੀਤੀ, ਉਹ ਵਿਪਨ ਹੰਡਾ ਨੇ ਮੈਨੂੰ ਵੀ ਧਮਕੀ ਦਿੱਤੀ ਆ ਕਿ ਮੈਨੂੰ ਮੇਰੀ ਵੀਡੀਓ ਬਣਾਉਣ ਲੱਗ ਪਿਆ, ਕਹਿੰਦਾ ਤੂੰ ਸਾਡੇ ਵਿੱਚ ਮਤਲਬ ਸਰਕਾਰੀ ਕੰਮ 'ਚ ਦਖਲ ਦੇ ਰਿਹਾ।
ਕੀ
ਮੈਂ ਦਖਲ ਨਹੀਂ ਦੇ ਰਿਹਾ ਸੀ, ਮੈਂ ਉਹਨਾਂ ਨੂੰ ਕਿਹਾ ਤੁਸੀਂ ਨੋਟਿਸ ਦਿਖਾ ਦਿਓ ਤੇ ਦੁਕਾਨਾਂ ਢਾਹ ਦਿਓ ਜੇ ਤੁਹਾਨੂੰ ਦੁਕਾਨ ਲੋੜ ਹੈਗੀ ਆ।
ਹੂੰ
ਮੈਂ ਹੁਣ ਵੀ ਇਹੀ ਤੁਹਾਡੇ ਮੂਹਰੇ ਮੈਂ ਮੀਡੀਆ ਮੂਹਰੇ ਗੱਲ ਕਰ ਰਿਹਾ ਕਿ ਜੇ ਇਹ ਦੁਕਾਨਾਂ ਢਾਣੀਆਂ ਬਣਦੀਆਂ ਢਾਹ ਦਿਓ, ਜੇ ਦੁਕਾਨ ਸਰਕਾਰ ਨੂੰ ਰੋਡ ਲਈ ਜਗ੍ਹਾ ਚਾਹੀਦੀ ਆ, ਪਰ ਜਿੱਥੇ ਲੋੜ ਨਹੀਂ ਹੈਗੀ ਉੱਥੇ ਲੋਕਾਂ ਦੇ ਨਾਲ ਧੱਕਾ ਨਾ ਕਰੇ ਗੌਰਮੈਂਟ।
ਹੂੰ ਹੂੰ ਹੂੰ
ਪੰਜਾਬ ਗੌਰਮੈਂਟ ਧੱਕਾ ਕਰ ਰਹੀ, ਪੰਜਾਬ ਗੌਰਮੈਂਟ ਨੂੰ ਨਹੀਂ ਮੈਂ ਕਹਿ ਰਿਹਾ, ਕਿਉਂਕਿ ਜਿਹੜੇ ਸਰਕਾਰੀ ਇੱਥੇ ਕਾਰਪੋਰੇਸ਼ਨ ਦੇ ਅਧਿਕਾਰੀ ਆ ਉਹ ਧੱਕਾ ਕਰ ਰਹੇ ਆ, ਕਿਉਂਕਿ ਇੱਥੇ ਤੱਕ ਮੋਬਾਈਲ ਇਹਨਾਂ ਨੇ ਮੋਬਾਈਲ ਦੇਤਾ ਸੀ।
ਹੂੰ ਤੇ ਮੋਬਾਈਲ ਦੇਤਾ? ਕੀ ਕਹਿ ਕੇ ਦਿੱਤਾ?
ਮੋਬਾਈਲ ਉਹਨੇ ਜਦ ਮੈਂ ਇਹਨੂੰ ਕਿਹਾ ਸੌ ਨੰਬਰ ਤੇ ਕਾਲ ਕਰ, ਫਿਰ ਉਹਨੇ ਮੈਨੂੰ ਮੋਬਾਈਲ ਦਿੱਤਾ ਜੀ ਕਿ ਇਹ ਵਿਪਨ ਹੰਡਾ ਨੇ ਸਾਡਾ ਮੋਬਾਈਲ ਖੋਲਿਆ, ਸੌ ਨੰਬਰ ਤੇ ਕਾਲ ਕਰ।
ਹੂੰ
ਫਿਰ ਉਸ ਤੋਂ ਬਾਅਦ ਵੀ ਮੇਰੀ ਵੀਡੀਓ ਬਣਾਉਣ ਲੱਗ ਪਿਆ ਉਹ, ਕਹਿੰਦਾ ਤੈਨੂੰ ਮੈਂ ਤੂੰ ਸਰਕਾਰੀ ਕੰਮ ਦੇ ਵਿੱਚ ਦਖਲ ਦਿੰਦਾ। ਮੈਂ ਕਿਹਾ ਤੂੰ ਵੀਡੀਓ ਬਣਾਈ ਆ, ਅਸੀਂ ਗਲਤ ਕੰਮ ਨਹੀਂ ਕਰਦੇ। ਤੇ ਕਹਿੰਦਾ ਤੂੰ ਕੌਣ ਆ? ਮੈਂ ਕਿਹਾ ਯਾਰ ਆਮ ਜਨਤਾ, ਜਨਤਾ ਨੇ ਜੇ ਮੈਨੂੰ ਬੁਲਾਇਆ ਤੇ ਅਗਲਿਆਂ ਦੇ ਨਾਲ ਮੈਂ ਖੜਾ ਕਿ ਤੁਸੀਂ ਨੋਟਿਸ ਦਿਖਾ ਦਿਓ, ਮੈਂ ਪਰੇ ਹਟ ਜਾਣਾ।
ਹੂੰ ਕਮਿਸ਼ਨਰ ਜਿਹੜੇ ਨੇ ਨਗਰ ਨਿਗਮ ਇਹ ਜ਼ੋਨ ਦੇ ਚੇਤਨ ਚੇਤਨ ਜੀ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਹਨਾਂ ਦਾ ਫੋਨ ਨੰਬਰ ਨਹੀਂ ਮੇਰੇ ਕੋਲ।
ਜ਼ੋਨਲ ਕਮਿਸ਼ਨਰ ਹੈ ਇਹ ਜ਼ੋਨ। ਚਲੋ ਕਮਿਸ਼ਨਰ ਸਾਹਿਬ ਨੇ ਫੋਨ ਨਹੀਂ ਚੱਕਣਾ। ਕਿ ਕਾਰਵਾਈ ਕੀਤੀ ਗਈ ਹੈ, ਕਿਸ ਬੇਸ ਤੇ ਕੀਤੀ ਗਈ ਹੈ, ਪੁੱਛਣਾ ਫਰਜ਼ ਸੀਗਾ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ।
ਬੇਦੀ ਸਾਹਿਬ ਆਏ ਸੀਗੇ? ਬੇਦੀ ਜੀ,
ਬੇਦੀ ਜੀ, ਇੱਕ ਮਿੰਟ, ਬੇਦੀ ਸਾਹਿਬ ਆਏ ਸੀ ਨਾ?
ਬੇਦੀ ਜੀ ਆਏ ਸੀਗੇ?
ਹਾਂ, ਨਹੀਂ ਉਹ ਬੇਦੀ ਸਾਹਿਬ ਆਏ ਸੀ ਨਾ।
ਹੂੰ ਬੇਦੀ ਜੀ ਆਏ?
ਹਾਂਜੀ ਹਾਂਜੀ
ਇੱਧਰ ਆਓ ਬਾਈ, ਬਾਬੂ ਬਾਬੂ ਜੀ ਇੱਧਰ ਆਓ।
ਬਾਊ ਜੀ ਆ ਜਾਓ ਦੁਕਾਨ ਨਾਲ, ਪਤਾ ਕੀ ਜਿਹੜੇ ਤੁਸੀਂ।
ਬਾਬੂ ਜੀ, ਤੁਹਾਡੀ ਕਿੰਨੇ ਸਾਲ ਤੋਂ ਦੁਕਾਨ ਸੀਗੀ?
ਹਾਂਜੀ, ਸਾਡੀ ਸੰਨ ਪਚਾਸੀ ਤੋਂ ਹੈ ਜੀ।
ਕਿੰਨੇ ਸਾਲ ਤੋਂ ਦੁਕਾਨ ਆ ਗਈ?
ਤੇ ਕੀ ਕਿੱਦਾਂ ਲਿੱਤੀ, ਕਿੱਦਾਂ ਸੀਗੀ?
ਇਹ ਕਾਰਪੋਰੇਸ਼ਨ ਨੇ ਸਾਨੂੰ ਅਲਾਟ ਕੀਤੀਆਂ ਸੀਗੀਆਂ
ਅਲਾਟ ਕੀਤੀ ਆ।
ਹਾਂ ਹੂੰ
ਪਚਾਸੀ 'ਚ, ਤੇ ਅਸੀਂ ਕਿਹਾ ਵੀ ਚਲੋ ਰੋਡ ਨਿਕਲਦੀ ਆ, ਜੇ ਤੁਸੀਂ ਲੈਣੀ ਆ ਸਾਨੂੰ ਇਹਦੀ ਜਗ੍ਹਾ ਤੇ ਹੋਰ ਰਜਿਸਟ ਕਰ ਦਿਓ।
ਹੂੰ
ਉਹ ਰਜਿਸਟ ਕਰਨ ਵਾਸਤੇ ਕਹਿੰਦੇ ਸੀ, ਸਾਨੂੰ ਨਹੀਂ ਕੀਤੀਆਂ ਉਹਨਾਂ ਨੇ ਰਜਿਸਟ, ਉੱਦਾਂ ਹੀ ਕਹਿੰਦੇ ਵੀ ਖਾਲੀ ਕਰ ਦਿਓ।
ਤੇ ਤੇ ਹੁਣ ਬੇ- ਬੇਦੀ ਸਾਹਿਬ ਕੀ ਹਾਲ ਹੈ?
ਵਧੀਆ ਜੀ।
ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਹਾਂਜੀ।
ਬੇਦੀ ਸਾਹਿਬ, ਜਿਹੜੀ ਸਬਜ਼ੀ ਮੰਡੀ ਦੇ ਨਾਲ ਜਿਹੜੀ ਦੁਕਾਨਾਂ ਸੀਗੀਆਂ, ਉਹ ਸਰਵਿਸ ਲਾਈਨ ਦੇ ਅੰਡਰ ਆ ਰਹੀਆਂ ਸੀਗੀਆਂ ਜਿਹੜੀ ਡੈਮੋਲਿਸ਼ ਕੀਤੀਆਂ ਗਈਆਂ ਅੱਜ?
ਉਹ ਤਹਿਬਜ਼ਾਰੀ ਕਰ ਰਹੀ ਹੈ ਜੀ, ਅਸੀਂ ਨਾਲ ਗਏ ਸੀ।
ਅੱਛਾ, ਤੁਸੀਂ ਨਾਲ ਗਏ ਸੀਗੇ। ਤੈ ਵਿਪਨ ਜੀ ਹੋਂਡਾ ਜੀ ਦਾ ਨੰਬਰ ਬੰਦ ਸੀ, ਤਾਂ ਕਰਕੇ ਤੁਹਾਡੇ ਕੋਲ ਥੋੜੀ ਇਨਫੋਰਮੇਸ਼ਨ ਲੈਣੀ ਚਾਹਿਆ ਚਾਹੁੰਦਾ ਸੀਗਾ ਕਿ ਇਹ ਸਰਵਿਸ ਲਾਈਨ ਦਾ ਪ੍ਰੋਜੈਕਟ ਹੈ
ਹੁਣ ਇਹ ਨਾ ਪਹਿਲਾਂ ਹਾਂ ਉੱਥੇ ਕੋਈ ਸੀਵਰ ਸੂਵਰ ਪਾਉਣ ਲੱਗੇ ਨੇ, ਇਹ ਅੱਗੇ ਪਹਿਲਾਂ ਅਲਾਟ ਕੀਤੀਆਂ ਹੋਈਆਂ ਕੋਈ ਪਹਿਲਾਂ ਉਹਨਾਂ ਨੇ, ਤਹਿਬਜ਼ਾਰੀ ਨੇ ਪਹਿਲਾਂ ਅਲਾਟ ਕੀਤੀ, ਬੜੀ ਪੁਰਾਣੀਆਂ ਨੇ,
ਜੀ। ਪੈਂਤੀ ਸਾਲ ਪੁਰਾਣੀ ਅਲਾਟਮੈਂਟ ਸੀਗੀ ਇਹਨਾਂ ਕੋਲ
ਆ ਪੈਂਤੀ ਚਾਲੀ ਸਾਲ ਹੋਣਗੀਆਂ। ਉਹ ਅਲਾਟ ਕੀਤੀਆਂ ਨੇ, ਉੱਥੇ ਕੋਈ ਅਲਾਟੀ ਤਾਂ ਹੈ ਨਹੀਂ, ਸਾਰੇ ਛੱਡ ਛੁੱਟ ਕੇ ਕੋਈ ਵੇਚ ਗਿਆ, ਕੋਈ ਹੋਰ ਵੱਡਾ, ਕੋਈ ਖਾਲੀ ਪਈਆਂ ਅੱਧੀਆਂ।
ਜੀ। ਜੀ।
ਉਹਨਾਂ ਦੇ ਇਹਨਾਂ ਨੇ ਕਾਰਵਾਈ ਕਰ ਰਹੇ ਨੇ। ਇਹ ਵੀ ਅਸੀਂ ਨਾਲ ਗਏ ਸੀ ਬਿਲਡਿੰਗ ਵਾਲੇ।
ਤੇ ਲਾਸਟ ਤੱਕ ਕਾਰਵਾਈ ਹੋਊਗੀ, ਰੋਡ ਜੋੜੀ ਜਾਊਗੀ ਨਾਲ?
ਇਹ ਦੇਖੋ ਜੀ ਕੀ ਪ੍ਰੋਵੀਜ਼ਨ ਆ, ਬੀ ਐਂਡ ਆਰ ਨੂੰ ਪਤਾ ਹੋਊਗਾ ਵੀ ਕੀ ਆ। ਇਸ ਤਾਂ ਉਹਨਾਂ ਦੇ ਨਾਲ ਹੀ ਗਏ ਸੀ। ਬੀ ਐਂਡ ਆਰ ਕਿੱਥੇ ਤੱਕ ਕਰ ਰਹੀ ਹੈ, ਸੀਵਰ ਪਾ ਰਹੇ ਆ ਉੱਥੇ ਕਹਿੰਦੇ ਪਾਉਣਾ ਵਾ।
ਅੱਛਾ, ਸੀਵਰ ਪਾਣਾ ਤਾਂ ਕਰਕੇ ਡੈਮੋਲਿਸ਼ ਕੀਤੀ ਜਾ ਰਹੀ ਹੈ।
ਹਾਂ, ਪਰ ਉਹਨਾਂ ਨੇ ਅੱਜ ਟਾਈਮ ਮੰਗਿਆ ਸੀਗਾ ਵੀ ਸਾਨੂੰ ਪਹਿਲਾਂ ਸਮਾਨ ਤੇ ਪਹਿਲਾਂ ਦਿੱਤੇ ਹੋਏ, ਇਹਨਾਂ ਨੇ ਕਈ ਵਾਰੀ ਵਾਰਨਿੰਗ ਦਿੱਤੀ ਆ ਸਾਹਿਬਜ਼ਾਰੀ ਨੇ।
ਅੱਛਾ, ਨੋਟਿਸ ਨੋਟਿਸ ਵੀ ਲਗਾਇਆ ਗਿਆ ਸੀਗਾ ਬੇਦੀ ਸਾਹਿਬ?
ਇਹ ਇਹਨਾਂ ਨੂੰ ਪਤਾ ਹੋਊਗਾ ਜੀ, ਹਾਂਡੇ ਹਾਂਡੇ ਨੂੰ ਹਾਂਡੇ ਨੂੰ
ਕਹਿੰਦੇ ਨੋਟਿਸ ਨਹੀਂ ਲਗਾਇਆ ਗਿਆ। ਹੋਂਡਾ ਦਾ ਨੰਬਰ ਬਣ ਜਾ ਰਹੀ ਸੀ, ਤਾਂ ਤੁਸੀਂ ਨਾਲ ਆਏ ਸੀ ਨੇ ਦੱਸਿਆ, ਤਾਂ ਤੁਹਾਡੇ ਕੋਲ ਥੋੜੀ ਇਨਫੋਰਮੇਸ਼ਨ ਲੈਣੀ ਚਾਹੇ।
ਨਹੀਂ ਨਹੀਂ, ਚਲੇ ਗਏ ਸੀ ਉਦੋਂ, ਸਾਢੇ ਕੁ ਬਾਰਾਂ ਨਿਕਲ ਗਏ ਸੀ ਉੱਥੋਂ, ਉਹਨਾਂ ਨੂੰ ਟਾਈਮ ਦੇ ਦਿੱਤਾ ਸੀ, ਉਹਨਾਂ ਨੇ ਤਿੰਨ ਵਜੇ ਦਾ ਟਾਈਮ ਮੰਗਿਆ ਸੀ ਵੀ ਤੋੜੋ ਨਾ ਵੀ ਸਮਾਨ ਸਮੂਨ ਅੰਦਰ ਕੋਈ ਮਾੜਾ ਮੋਟਾ ਪਿਆ ਹੋਣਾ ਵੀ ਅਸੀਂ ਦੇ ਦਿੰਦੇ, ਪਰ ਚੱਕ ਲਈਏ।
ਜੀ, Okay okay okay. ਕਿੰਨੀ ਇਹ ਪ੍ਰੋਜੈਕਟ ਸਿਰਫ ਸਰਵਿਸ ਲਾਈਨ ਦਾ ਪ੍ਰੋਜੈਕਟ ਜਿਹੜਾ ਹੈਗਾ ਵਾ ਕਿ ਸੀਵਰ ਲਾਈਨ ਦਾ ਕਿ ਸਰਵਿਸ ਲਾਈਨ ਦਾ?
ਉਹ ਤਿੰਨ ਵਜੇ ਦਾ ਮੰਗਿਆ ਉਹਨਾਂ ਨੇ। ਨਹੀਂ, ਇਹ ਆਪਣੇ ਕੋਲ ਨਹੀਂ ਕੋਈ ਐਸਟੀਮੇਟ ਹੈਗਾ ਵਾ, ਉਹ 'ਚ ਪਤਾ ਲੱਗਿਆ ਵੀ ਉੱਥੋਂ ਸੜਕ ਬਣਾਉਣ ਲੱਗੇ, ਥਰੂ ਰੋਡ ਕੱਢਣ ਲੱਗੇ ਆ।
ਅੱਛਾ, ਸੜਕ ਬਣਾਉਣ ਲੱਗੇ ਨੇ।
ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਬੇਦੀ ਸਾਹਿਬ। ਸੁਣ ਲਿਆ?
ਹਾਂਜੀ, ਆਹ ਦੇਖੋ ਜੀ, ਇਹਨਾਂ ਦਾ ਜਿਹੜਾ ਉਹ ਸਾਨੂੰ ਦੁਕਾਨਾਂ ਦਾ ਅਲਾਟਮੈਂਟ ਆ ਉਹ ਨਾਲ ਆਹ ਲਾਨੇ ਅਲਾਟਮੈਂਟ ਮੈਂ ਇੱਕ ਦੁਕਾਨ ਲਈ ਆ ਬਾਅਦ ਵਿੱਚ।
ਤੁਸੀਂ ਅਲਾਟਮੈਂਟ ਹੀ ਹੋ? ਅਲਾਟਮੈਂਟ ਹੀ ਕਿਹੜਾ ਹੈਗਾ ਜਿਹਨੂੰ
ਅਲਾਟਮੈਂਟ ਹੀ ਆ ਜੀ, ਆਹ ਅਲਾਟਮੈਂਟ ਹੀ ਆ ਜੀ।
ਤੁਸੀਂ ਅਲਾਟਮੈਂਟ ਹੀ ਹੋ? ਤੁਸੀਂ ਵੀ ਅਲਾਟਮੈਂਟ ਹੀ ਹੋ?
ਅੱਗੋਂ ਲਈ ਹੈ, ਸਬ ਲੜੀ ਹੈਗੀ।
ਅੱਛਾ, ਤੁਹਾਡੇ ਕੋਲ ਹੈਗਾ ਕਾਗਜ਼?
ਹਾਂਜੀ।
ਹਾਂ, ਕਾਗਜ਼ ਹੈਗੇ।
ਫਿਰ ਉਹ ਤਾਂ ਕਹਿ ਰਹੇ ਨੇ ਕਿ ਹੈਗਾ ਅਲਾਟਮੈਂਟ ਹੀ ਸਾਹਮਣੇ ਆਂਦਾ, ਫਿਰ ਤਾਂ ਸਾਹਮਣੇ ਆਉਣਾ ਚਾਹੀਦਾ ਸੀ ਤੁਹਾਨੂੰ।
ਨਾ, ਅਸੀਂ ਅਲਾਟਮੈਂਟ ਹੈ ਜੀ, ਸਾ- ਸਾਡੇ ਕੋਲ ਹੈਗੇ ਆ ਸਾਰਾ।
ਕਾਗਜ਼ ਹੈਗੇ ਬਕਾਇਦਾ,
ਕਾਗਜ਼ ਹੈਗੇ ਨੇ?
ਹਾਂਜੀ।
ਤੇ ਫਿਰ ਤੁਸੀਂ ਦਿਖਾਈ ਨਹੀਂਗੇ?
ਦਿਖਾਏ ਆ, ਉਹ ਕ- ਉਹ ਕਹਿੰਦੇ ਰਜਿਸਟਰ ਕਰ ਦਿੰਨੇ ਤੁਹਾਨੂੰ, ਉਹ ਗੱਲਾਂ ਜੀ ਇੱਧਰ ਉੱਧਰ ਕਰਦੇ ਆ ਰਜਿਸਟਰ, ਉੱਦਾਂ ਕੋਈ ਕਾਗਜ਼ੀ ਜਾਂ ਤਾਂ ਸਾਨੂੰ ਕੋਈ ਲਿਖਤੀ ਰੂਪ ਚ ਲਿਖਤੀ ਰੂਪ ਚ।
ਫਿਰ ਹੁਣ ਪੰਜਾਬੀ ਜਾਣ ਕਿੱਥੇ? ਇਹ ਸਵਾਲ ਹੈ।
ਤਾਂ ਹੀ ਬੱਚੇ ਬਾਹਰ ਭੱਜਦੇ ਆ।
ਹੈਂ?
ਬੱਚੇ ਬਾਹਰ ਕਿਉਂ ਜਾਂਦੇ ਆ? ਇਸੇ ਕਰਕੇ ਬੱਚੇ ਜਾ ਰਹੇ ਆ।
ਮਾਨ ਸਾਹਿਬ ਤਾਂ ਪੰਜਾਬ ਵਿੱਚ ਰਹਿਣਗੇ।
ਵੀ ਧੱਕਾ ਹੋ ਰਿਹਾ ਬਸ। ਬਸ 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 ਇਹ ਧੱਕਾ ਹੋ ਰਿਹਾ ਤਾਂ ਹੀ ਤੇ ਬਾਹਰ ਜਾ ਰਿਹਾ। ਕੀ ਕਰਾਂਗੇ? ਸਾਡੇ ਆਪਣੇ ਬੱਚੇ ਬਾਹਰ ਹੈਗੇ, ਕੀ ਕਰਨਗੇ ਇੱਥੇ ਰਹਿ ਕੇ? ਇੰਨਾ ਧੱਕਾ ਹੋਏਗਾ ਕੀ ਕਿਤੇ ਕੰਮ ਕਰ ਸਕਦੇ ਨੇ? ਦੁਕਾਨਾਂ ਢਾ ਦੇਣੀਆਂ, ਕੰਮ ਕਿੱਥੇ ਕਰਨਗੇ?
ਤੇ ਹੁਣ ਕਿੰਨੇ ਦਾ ਟਾਈਮ ਦੇ ਕੇ ਗਏ ਨੇ?
ਪਤਾ ਨਹੀਂ, ਕਹਿੰਦੇ ਤਿੰਨ ਵਜੇ ਤੇ ਮੈਂ ਤਾਂ ਲੇਟ ਆਈ, ਮੈਂ ਤਾਂ ਪਤਾ ਨਹੀਂ ਕਿ ਬਾਅਦ 'ਚ ਪਤਾ ਲੱਗਿਆ।
ਟਾਈਮ ਦਿੱਤਾ?
ਤਿੰਨ ਵਜੇ ਟਾਈਮ ਦੇ
ਤਿੰਨ ਵਜੇ ਕਹਿੰਦੇ।
ਕਿ ਸਾਰੀ ਦੁਕਾਨਾਂ 'ਚੋਂ ਸਮਾਨ ਕੱਢ ਲਓ।
ਨਾ ਜੀ,
ਸਮਾਨ ਕੱਢ ਕੇ ਧੱਕੇ ਨਾਲ ਦੇਖੋ ਬਾਹਰ
ਦਸ ਦੁਕਾਨਾਂ ਦਾ ਸਮਾਨ ਕੱਢ ਲਓ, ਦਸ ਪੰਦਰਾਂ ਦੁਕਾਨਾਂ ਕੱਢ ਲਓ, ਇਹ ਪੰਦਰਾਂ ਦੁਕਾਨਾਂ ਦਾ ਸਮਾਨ ਕੱਢ ਲਓ।
ਵਿਸ਼ਾਲ ਜੀ, ਗੱਲ ਕੁਛ ਵੀ ਹੈ ਨਹੀਂ ਗੀ। ਜਿਹੜੀਆਂ ਦੋ ਦੁਕਾਨਾਂ ਢਾਈਆਂ ਗਈਆਂ ਨੇ, ਇਹ ਉਹਨਾਂ ਦੇ ਆਪ- ਇਹ ਬੰਦੇ ਜਾਣ ਕੇ ਨੇ, ਮੇਰੇ ਵਾਕਫ ਨੇ, ਸਾਡੇ ਮਹੱਲੇ ਦੇ ਨੇ। ਇਹ ਇੱਕ ਸਿਰਫ ਪੋਲੀਟੀਕਲ ਸਟੰਟ ਹੈ। ਮੰਨ ਲਓ ਨਹੀਂ ਨਹੀਂ, ਕਾਂਗਰਸੀ ਨਹੀਂ ਹੈਗੇ, ਉਹ ਕਿਹੜੀ ਪਾਰਟੀ?
ਕਾਂਗਰਸੀ ਨੇ ਇਸ ਕਰਕੇ? ਗੱਲ ਖੁੱਲ ਕੇ ਕਰ ਲਈਏ, ਕਾਂਗਰਸੀ ਨੇ ਤਾਂ ਢਾਈਆਂ
ਨਹੀਂ ਨਹੀਂ, ਕਾਂਗਰਸੀ ਨਹੀਂ ਢਾਈਆਂ ਹੈ, ਕਾਂਗਰਸ ਦੇ ਬੰਦੇ ਨਹੀਂ ਹੈਗੇ। ਗੱਲ ਹੈ ਕਿ ਸਰਕਾਰ ਦੇ ਬੰਦੇ ਦੋ ਢਾਲੀਆਂ, ਬਾਕੀ ਜੋ ਦੋ ਮੇਨ ਢਾਲੀਆਂ, ਬਾਕੀ ਆਪੇ ਸਮਾਨ ਚੱਕ ਲੈਣਗੇ। ਇਹਨਾਂ ਨੇ ਦੋ ਕਬਜ਼ੇ ਉੱਥੇ ਅੱਗੇ ਕਰ ਲਏ ਨੇ। ਜਦ ਮੈਂ ਸਵੇਰੇ ਏਟੀਪੀ ਨੂੰ ਫੋਨ ਵੀ ਕੀਤਾ, ਵਿਪਨ ਹਾਂਡਾ ਜੀ ਨੂੰ ਫੋਨ ਕੀਤਾ, ਫੋਨ ਨਹੀਂ ਚੱਕਿਆ। ਮੈਂ ਕਿਹਾ ਜਦ ਉਹ ਦੁਕਾਨਾਂ ਕਿਵੇਂ ਢਾਲੀਆਂ? ਗਲੀ ਕਬਜ਼ੇ ਸਾਲ ਹੋ ਗਿਆ ਹੈ, ਤੁਸੀਂ ਉਹ ਕਬਜ਼ੇ ਹਟਾ ਨਹੀਂ ਸਕਦੇ ਜਿਹੜੇ ਆ ਨਜਾਇਜ਼ ਨੇ ਗਰੀਬਾਂ ਨੂੰ। ਨਹੀਂ ਦਵਾਂਗੇ ਦੁਕਾਨ ਦੇਵਾਂਗੇ, ਕਿੱਥੇ ਦੇਵਾਂਗੇ? ਜਾਂ ਤਾਂ ਪੁੱਛੋ ਰੋਟੀ ਕਿੱਥੇ ਕਿੱਥੇ ਚੱਲ ਜਾਣ? ਸਿਰਫ ਕੁਛ ਨਹੀਂ।
ਬਾਹਰ ਵਿਦੇਸ਼।
ਵਿਦੇਸ਼ ਕਿੱਥੇ ਨਹੀਂ ਜਾਣਾ। ਜਿਹੜਾ ਪਿਛਲੇ ਮੰਡੀ ਬੋਰਡ ਹੈ, ਮੰਡੀ ਬੋਰਡ ਦਾ ਸੌਦਾ ਹੋ ਗਿਆ, ਮੰਡੀ ਬੋਰਡ ਦਾ ਸੌਦਾ ਹੋਣਾ ਵੇ। ਜਿਹਦੀ ਕੰਪਨੀ ਨੇ ਸੌਦਾ ਲਿੱਤਾ ਵੇ, ਉਹ ਕੰਪਨੀ ਕਹਿੰਦੀ ਸਾਡੇ ਕੋਲ ਰਾਹ ਹੈ ਨਹੀਂਗਾ, ਬਸ ਫਿਰ ਉਹ ਉਹਨੂੰ ਰਾਹ ਦੇਣਾ ਵੇ ਪਿਛਲੇ ਮੰਡੀ ਬੋਰਡ ਦੇ ਕੰਪਨੀ, ਜਿਹਦੀ ਕੰਪਨੀ ਸੌਦਾ ਕਰਾਉਣਾ ਵੇ, ਹੋਰ ਕੋਈ ਗੱਲ ਨਹੀਂ। ਇਹਨਾਂ ਦਾ ਕਿਸੇ ਨੇ ਸੋਚਣਾ
ਨਹੀਂ। ਏਟੀਪੀ ਨਾਲ ਗੱਲ ਹੋਈ, ਉਹ ਕਹਿੰਦੇ ਕਿ ਸੀਵਰ ਪ੍ਰਣਾਲੀ ਬਣਾਉਣੀ ਹੈ।
ਕੋਈ ਸੀਵਰ ਪ੍ਰਣਾਲੀ ਨਹੀਂ ਬੰਨੀ। ਏਟੀਪੀ ਸਰ ਮੁੱਕਰ ਹੀ ਹੈ, ਕਹਿੰਦਾ ਮੈਂ ਤਾਂ ਆਇਆ ਹੀ ਨਹੀਂ, ਮੈਂ ਤਾਂ ਹਾਂਡਾ ਜੀ ਨਾਲ ਆਇਆ ਵਾਂ, ਮੇਰਾ ਤਾਂ ਕੋਈ ਕੰਮ ਹੀ ਹੈ ਨਹੀਂਗਾ, ਮੈਂ ਤਾਂ ਹਾਂਡਾ ਜੀ ਡਿਊਟੀ।
ਤੈਅ ਵਿਚਾਰੀ ਬਿਲਡਿੰਗਾਂ ਕਦੋਂ ਤੋੜਨ ਲੱਗੀ? ਤੈਅ ਵੀ ਸਮਾਨ ਚੱਕਦੀ ਹੈ।
ਇਹੀ ਤਾਂ ਮੈਂ ਪੁੱਛਿਆ ਸੀ ਉਹਨਾਂ ਨੂੰ, ਏਟੀਪੀ ਸਾਹਿਬ ਨੂੰ, ਮੈਂ ਕਿਹਾ ਕਿ ਕਿ ਆਪਾਂ ਕਿਤੇ ਹੋਰ ਮੁਲਕ 'ਚ ਆ ਗਏ ਆ ਕਿ ਕਾਨੂੰਨ ਰਾਤੋਂ ਰਾਤ ਬਣ ਗਏ ਕਿਤੇ? ਨਹੀਂ ਨਾਤੇ ਜੀ, ਮੈਨੂੰ ਨਹੀਂ ਪਤਾ ਗੱਲ, ਤੁਸੀਂ ਉੱਪਰੋਂ ਗੱਲ ਕਰ ਲਓ ਜੀ ਕਮਿਸ਼ਨਰ ਸਾਹਿਬ ਨਾਲ। ਕਮਿਸ਼ਨਰ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ ਹੈਗਾ।
ਚੇਤਨ ਬਾਂਗੜ ਜੀ ਹੈ?
ਨਹੀਂ ਨਹੀਂ, ਉਹ ਕਮਿਸ਼ਨਰ ਉਹ ਜਿਹੜੇ ਏਟੀਪੀ ਨੇ ਬੇਦੀ ਸਾਹਿਬ।
ਬੇਦੀ ਸਾਹਿਬ ਨਾਲ ਤਾਂ ਗੱਲ ਹੋਈ ਹੈ, ਚੇਤਨ ਬਾਂਗੜ ਜੀ ਵੀ ਫੋਨ ਨਹੀਂ ਚੱਕ ਰਹੇ ਨੇ, ਕਮਿਸ਼ਨਰ ਸਾਹਿਬ ਹੀ ਇਹ ਜ਼ੋਨ ਦੇ।
ਹਾਂਜੀ ਹਾਂ, ਚੇਤਨ ਬਾਂਗੜ ਜੀ ਨੇ ਜੀ।
ਹਾਂ, ਮੈਂ ਉਹਨਾਂ ਨਾਲ ਵੀ ਗੱਲ ਕਰ ਰਿਹਾ, ਲੇਕਿਨ ਉਹ ਫੋਨ ਨਹੀਂ ਚੱਕਦੇ ਪਏ ਨੇ।
ਸਾਡੀਆਂ ਦੁਕਾਨਾਂ ਤੋੜਨ ਤੋੜ ਲੈਣ, ਸਾਨੂੰ ਜਗ੍ਹਾ ਤਾਂ ਦੇ ਦੇਣ ਕਿਤੇ ਕਿਤੇ ਵੀ, ਚਲੋ ਤੁਹਾਨੂੰ ਐਡਜਸਟ ਕਰ ਦਿੰਦੇ ਆ ਇੱਧਰ, ਉਹ ਲਿਖਤੀ ਰੂਪ ਸਾਨੂੰ ਦੇਣ। ਪਹਿਲਾਂ ਉੱਥੇ ਦੇ ਦਿੱਤੀਆਂ ਜੀ, ਮੁੜ ਕੇ ਪੈਸੇ ਲੈ ਲਏ ਜੀ ਬੰਦਿਆਂ ਨੇ, ਵਿੱਚ ਇੱਟਾਂ ਸਟਾ ਲੀਆਂ, ਮੁੜ ਕੇ ਚੁਕਾ ਦੀਆਂ ਜੀ।
ਕਿੰਨੇ ਕਿੰਨੇ ਪੈਸੇ ਦਿੱਤੇ ਸੀ? ਉਹ ਤੜਵਾਈ ਤਾਂ ਆਪਾਂ ਕੀ ਹੈ ਕਿਉਂਕਿ ਨਜਾਇਜ਼ ਸੀਗੀ ਉਹ।
ਆਹ ਤੁਹਾਡੀ ਕਿਰਪਾ ਨਾਲ ਟੁੱਟੀ ਆ, ਮੈਨੂੰ ਪਤਾ ਤੁਹਾਡੀ ਕਿਰਪਾ ਨਾਲ ਟੁੱਟੀ ਆ ਉਹ। ਨਹੀਂ ਤਾਂ ਲੋਕਾਂ ਨੂੰ ਦਸ ਦਸ ਹਜ਼ਾਰ ਦਿਓ, ਵੀਹ ਵੀਹ ਹਜ਼ਾਰ ਦਿਓ, ਪੰਜਾਹ ਹਜ਼ਾਰ ਰੁਪਏ ਦੇ ਇੱਟਾਂ ਸਟਾਓ, ਤੁਹਾਨੂੰ ਮਕਾਨ ਬਣਾ ਦਿੰਦੇ ਜੀ ਉੱਥੇ। ਉੱਥੇ ਅਗਲਾ ਬਣਾਉਣ ਦਿੰਦਾ ਜੀ।
ਯਾਰ ਮੈਨੂੰ ਇੱਕ ਗੱਲ ਦੱਸ, ਮੈਨੂੰ ਇੱਕ ਗੱਲ ਦੱਸੋ, ਸਰਕਾਰੀ ਜਗ੍ਹਾ ਤੇ ਮਕਾਨ ਬਣਾ ਕੇ ਤੁਹਾਡੇ ਕੋਲ ਪੈਸੇ ਲੈ ਕੇ ਕਿਹੜਾ ਐਸਾ ਬੰਦਾ ਕਿ ਸਰਕਾਰੀ ਰਾਹ ਹੀ ਤੁਹਾਨੂੰ ਦੇ ਰਿਹਾ, ਜਗ੍ਹਾ ਦੇ ਰਿਹਾ?
ਉੱਥੇ ਦੇ ਰਹੇ ਸੀ, ਕਹਿੰਦੇ ਬਲਡੋਜ਼ ਸਾਰੇ ਦਿਓ, ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਰੁਪਏ ਤੁਹਾਨੂੰ ਦੁਕਾਨਾਂ ਬਣਾ ਦਿੰਦੇ ਉੱਥੇ।
ਕੱਲ ਕੱਲ ਹੁਣ ਕੱਲ ਸਵੇਰੇ ਦਰਖਾਸਤ ਦੇਣੀ ਹੈ ਕਿ ਜਿਹੜੇ ਬੰਦਿਆਂ ਨੇ ਕਬਜ਼ਾ ਕੀਤਾ ਸੀ ਪਰਚਾ ਕਿਉਂ ਨਹੀਂ ਕੀਤਾ? ਜੇ ਨਹੀਂ ਕੀਤਾ ਤਾਂ ਫਿਰ ਅਫਸਰਾਂ ਦੇ ਪਰਚਾ ਦੇ ਦਿਓ।
ਹਾਂ,
ਇੱਕ ਦਰਖਾਸਤ ਦੇ ਪੁੱਛਿਆ ਸੀ ਜੀ, ਅੱਜ ਨਹੀਂ ਮਾਲਕ ਪਤਾ, ਫੋਟੋ ਨਾਲ ਖੜੇ ਏਟੀਪੀ ਸਾਹਿਬ ਦੇ।
ਤੁਹਾਡੇ ਸਾਹਮਣੇ ਸਵਾਲ ਪੁੱਛਿਆ, ਕਹਿੰਦੇ ਮਾਲਕ ਹੀ ਨਹੀਂ ਪਤਾ। ਉਹ ਏਟੀਪੀ ਸਾਹਿਬ ਦੇ ਚਾਹਵਾਨ ਹੋਣੇ ਨੇ ਯਾਰ।
ਹਾਂ,
ਏਟੀਪੀ ਨਾਲ ਮੇਰੀ ਗੱਲ ਹੋਈ ਹੈ ਸਰ, ਸਵੇਰੇ ਮੇਰੀ ਗੱਲ ਹੋਈ, ਮੈਨੂੰ ਏਟੀਪੀ ਸਾਹਿਬ ਕਹਿੰਦੇ ਇਸ ਬਾਰੇ ਮੈਨੂੰ ਨਹੀਂ ਪਤਾ, ਇੰਸਪੈਕਟਰ ਵਿਪਨ ਹੰਡੇ ਨਾਲ ਗੱਲ ਕਰੋ।
ਹਾਂ, ਵਿਪਨ ਆਂਡੇ ਦਾ ਨੰਬਰ ਬੰਦ ਹੈ।
ਵਿਪ- ਵਿਪਨ ਹੰਡੇ ਦਾ ਮੈਂ ਮੈਂ ਵਿਪਨ ਹੰਡੇ ਨੂੰ ਆਮ ਆਪ ਮਿਲਿਆ, ਉਹ ਬੰਦੇ ਨੂੰ ਉਹ ਉਹਦੇ ਵਿੱਚ ਇੰਸਪੈਕਟਰ ਵਾਲਾ ਕੰਮ ਹੀ ਨਹੀਂ ਹੈਗਾ, ਉਹਨੂੰ ਬੋਲਣ ਦਾ ਮਤਲਬ ਬਿਲਕੁਲ ਹੀ ਬੋਲਣ ਦਾ ਨਹੀਂ ਪਤਾ ਗੱਲ ਕਿੱਦਾਂ ਕਰਨੀ ਹੈ। ਉਹਨੂੰ ਮੈਂ ਕਹੀ, ਉਸ ਬੰਦੇ ਨੂੰ ਮੈਂ ਕਹੀ ਨਾ, ਮੈਂ ਕਿਹਾ ਮੈਂ ਲੋਕ ਸਭਾ ਦਾ ਉਮੀਦਵਾਰ ਆ, ਮੈਂ ਆਪਣਾ I card ਦਿਖਾਇਆ, ਕਹਿੰਦਾ ਅਸੀਂ ਨਹੀਂ ਤੈਨੂੰ ਜਾਣਦੇ, ਅਸੀਂ ਕਿਸੇ ਨੂੰ ਨਹੀਂ ਜਾਣਦੇ, ਦੁਕਾਨਾਂ ਢਾਣੀਆਂ।
ਉਹਦਾ ਅੱਗੋਂ ਪੈਂਦਾ ਜੀ।
ਮੈਂ ਕਿਹਾ ਨੋਟਿਸ ਦਿਖਾਓ, ਕਹਿੰਦਾ ਤੂੰ ਜੋ ਮਰਜ਼ੀ ਕਰ ਲੈ, ਜਿੱਥੇ ਤਾਈਂ ਮਰਜ਼ੀ ਚੱਲਾ। ਅਸੀਂ ਡੀਸੀ ਮੈਡਮ ਨੂੰ ਇਹਦੀ ਕੰਪਲੇਂਟ ਪਾ ਦਿਆਂਦੀ ਆ ਤੇ ਮੈਡਮ ਕਹਿੰਦੀ ਇਹਦੀ ਬਣਦੀ ਅਸੀਂ ਕਾਰਵਾਈ ਕਰਾਂਗੇ, ਠੀਕ ਹੈ ਨਾ। ਬਸ ਅਸੀਂ ਇਹ ਕਹਿੰਦੇ ਕਿ ਜੇ ਅ, ਅਫਸਰ ਅਸੀਂ ਜੇ ਇਹਨਾਂ ਨੇ ਇਹ ਕੰਮ ਕੀਤਾ ਹਾਈ ਕੋਰਟ ਜਾਣਾ ਪੈਣਾ ਜੀ, ਸਾਡੇ ਕੋਲ ਸਾਰੇ ਆਲਰੇਡੀ ਮੇਰੇ ਪੇਪਰ ਦਿੱਤੇ ਹੋਏ ਆ।
ਮਤਲਬ ਹਾਈ ਕੋਰਟ ਵੀ ਜਾਓਗੇ ਹੁਣ?
ਜੇ ਇਹਨਾਂ ਨੇ ਗਲਤ ਨਜਾਇਜ਼ ਤਰੀਕੇ ਨਾਲ ਦੁਕਾਨਾਂ ਢਵਾਈਆਂ, ਸਾਨੂੰ ਹਾਈ ਕੋਰਟ ਜਾਣਾ ਪੈਣਾ। ਤੇ ਮੈਂ ਇਹੀ ਪੰਜਾਬ ਸਰਕਾਰ ਤੇ ਤੁਹਾਡੇ ਮੀਡੀਆ ਰਾਹੀਂ ਮੈਂ ਪੰਜਾਬ ਸਰਕਾਰ ਮੁੱਖ ਮੰਤਰੀ ਨੂੰ ਮੈਂ ਗੱਲ ਕਰਨਾ ਚਾਹੁੰਦਾ, ਭਗਵੰਤ ਮਾਨ ਜੀ ਨੂੰ, ਕਿ ਚਲੋ ਠੀਕ ਆ ਤੁਹਾਡੀ ਆਪ ਸਰਕਾਰ ਹੈਗੀ ਆ, ਤੁਸੀਂ ਇਹ ਵੀ ਦੇਖੋ ਕਿ ਹਾਂ ਜੇ ਤੁਹਾਡੇ ਸਰਕਾਰੀ ਜਿਹੜੇ ਸਰ ਜਿਹੜੇ ਸਰਕਾਰੀ ਅਧਿਕਾਰੀ ਆ ਨਾ, ਉਹ ਕਾਨੂੰਨ ਦਾ ਨਜਾਇਜ਼ ਫਾਇਦਾ ਉਠਾ ਰਹੇ, ਬਚ- ਬਚ- ਨਜਾਇਜ਼ ਕੁਰਸੀ ਦਾ ਫਾਇਦਾ ਉਠਾ ਰਹੇ ਆ, ਹਾਂ ਨਜਾਇਜ਼ ਫਾਇਦਾ ਉਠਾ ਰਹੇ ਆ।
ਤਾਂ ਹੀ ਤਾਂ ਗੋਗੀ ਨੇ ਪੱਥਰ ਤੋੜਤਾ।
ਮਤਲਬ ਇਹ ਹੈ ਕਿ ਜਦ ਤੁਹਾਡੇ ਸਰਕਾਰੀ ਅਧਿਕਾਰੀ ਇਲੀਗਲ ਲੀਗਲ ਕੰਮ ਨਹੀਂ ਕਰਦੇ, ਇਲੀਗਲ ਕੰਮ ਕਰਦੇ ਆ, ਤੁਸੀਂ ਆਪਣੇ ਸਰਕਾਰੀ ਅਧਿਕਾਰੀਆਂ ਤੇ ਸ਼ਿਕੰਜਾ ਕੱਸੋਗੇ ਤਾਂ ਨਾ ਨਾ ਜੋ ਆਮ ਲੋਕਾਂ ਨੂੰ ਕੰਮ ਤੋਂ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਇਹ ਪੰਜਾਬ ਹੁਣ ਜਾਣਾ ਕਿੱਥੇ ਬਾਈ ਜੀ, ਮੈਨੂੰ ਆਹ ਦੱਸੋ, ਸਾਰੇ ਪੰਜਾਬੀਆਂ ਨੇ ਕਿੱਥੇ ਸੋਚਿਆ ਕਿੱਥੇ ਦਾ?
ਸੋਚਿਆ ਕਿ ਜਿੱਥੇ ਸਾਨੂੰ ਜਗ੍ਹਾ ਦੇਣਗੇ ਸ਼ਿਫਟ ਹੋ ਉੱਥੇ ਹੋ ਜਾਵਾਂਗੇ।
ਨਾ ਯਾਰ, ਪੰਜਾਬ ਵਿੱਚ ਤਾਂ ਕੰਮ ਰਿਹਾ ਨਹੀਂ ਹੁਣ ਤੁਹਾਡਾ।
ਭਾਜੀ ਕਰਜ਼ੇ ਚੱਕਾਂਗੇ ਬੈਂਕਾਂ ਤੋਂ, ਬਾਹਰ ਜਾਵਾਂਗੇ, ਕੀ ਕਰਾਂਗੇ?
ਹੋਰ ਕਿੱਥੇ ਜਾਣਾ? ਟੱਬਰ ਕਿੱਥੋਂ ਪਾਲਣਾ?
ਜਿਹੜੇ
ਆਹ ਗੱਲ ਆਹ ਗੱਲ ਕੀਤੀ ਨਾ।
ਕਰਜ਼ੇ ਚੱਕਾਂਗੇ, ਕੀ ਕਰਾਂਗੇ?
ਟੱਬਰ ਕਿੱਥੋਂ ਪਾਲਣਾ?
ਕਰਜ਼ੇ ਜਾ ਕੇ ਲਾਵਾਂਗੇ ਤੇ ਬੱਚੇ ਸਾਡੇ ਰੁਲ ਜਾਣਗੇ,
ਹਾਂ,
ਕਰਜ਼ੇ ਚੱਕਾਂਗੇ,
ਕਿੱਥੋਂ ਲਾਉਣੇ ਨੇ?
ਵਿਦੇਸ਼ਾਂ 'ਚ ਜਾਣਾ ਰਹਿ ਗਿਆ ਹੁਣ।
ਜਿਹੜੇ ਨਸ਼ੇੜੀ
ਕਰਜ਼ੇ ਚੱਕਾਂਗੇ, ਕਰਜ਼ੇ ਬੈਂਕਾਂ ਤੇ ਧੱਕੇ ਖਾਵਾਂਗੇ, ਪਤਾ ਨਹੀਂ ਕਰਜ਼ਾ ਦੇਣਗੇ ਨਹੀਂ ਦਿੰਦੀਆਂ।
ਕਰਜ਼ੇ ਚੱਕਾਂਗੇ, ਜਿਹੜੇ ਨਸ਼ੇੜੀ ਬੰਦੇ ਨਹੀਂ ਆ ਉਹ ਨਸ਼ੇੜੀ ਬਣ ਜਾਣਗੇ। ਜਦੋਂ ਉਹਨਾਂ ਨੂੰ ਨਹੀਂ ਕੁਛ
ਹਾਂ,
ਬੱਚੇ ਨਸ਼ੇੜੀ ਬਣਨਗੇ, ਹੋਰ ਕੀ ਹੋਣਗੇ?
ਨਹੀਂ ਕੋਈ ਸਾਧਨ ਬਣੂਗਾ ਤੇ ਫਿਰ ਉਹ ਨਸ਼ੇੜੀ ਬਣਨਗੇ।
ਨਾਲੇ ਨਾਲੇ ਵਿਸ਼ਾਲ ਜੀ, ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਬੰਦੇ ਮਿਹਨਤ ਕਰਕੇ ਕਿਰਤ ਕਰਕੇ ਕਮਾਈ ਰੋਟੀ ਖਾਂਦੇ, ਉਹ ਦੁਕਾਨਾਂ ਢਾਈਆਂ ਜਾ ਰਹੀਆਂ ਨੇ। ਜਿਹਦਾ ਸ਼ਰਾਬ ਦਾ ਅੱਡਾ ਵੇ ਨਾ, ਉਹ ਨਹੀਂ ਢਾਇਆ ਜਾ ਰਿਹਾ।
ਉਹ ਨਹੀਂ ਉਹ ਨਹੀਂ ਢਾਇਆ ਯਾਰ, ਉੱਥੇ ਰਾਤੀ ਜਾਣਾ ਤਾਂ ਹੈਗਾ ਫਿਰ।
ਨਾਲ ਨਾਲ ਜਿਹੜੇ ਜਿਹੜੇ ਜੁਆਰੀਆਂ ਦੇ ਅੱਡੇ 'ਚ ਜੂਆ ਲਾਟਰੀ ਸਟਾਲ ਚੱਲਦੇ ਨੇ, ਉਹ ਨਹੀਂ ਢਾਏ ਜਾ ਰਹੇ।
ਹਾਂ ਹਾਂ,
ਦੇਖੋ ਫਿਰ ਜੇ ਹੁਣ ਅਸੀਂ ਪੰਜਾਬ ਸਰਕਾਰ ਮੁਰਦਾਬਾਦ ਕਹਾਂਗੇ, ਇਹਨਾਂ ਤੁਹਾਡੇ ਤੇ ਪਰਚਾ ਦੇ ਦਿਓ ਜੀ।
ਜੁਆਰੀ ਤੋਂ ਪੈਸਾ, ਉਥੋਂ ਸ਼ਰਾਬ।
ਹਾਂ, ਕੌਣ ਹੈ ਹੁਣ ਕਿਹਨੂੰ ਕਹੀਏ? ਜੇ ਅਫਸਰ ਕੋ ਅਫਸਰ ਨੇ ਸਾਨੂੰ ਨਹੀਂ ਪਤਾ ਕਿਹਨੂੰ, ਫਿਰ ਸਰਕਾਰ ਨੂੰ ਕਹੀਏ?
ਹੂੰ
ਕਿੱਥੇ ਸਰਕਾਰ ਮਰ ਗਏ ਸਾਰੇ ਨੇ ਇੱਥੇ, ਸਭ ਨੂੰ ਪਤਾ ਹੈ।
ਇਹ ਸਾਡੀਆਂ ਦੁਕਾਨਾਂ ਤਾਂ ਕਰਕੇ ਢਾਹ ਰਹੀਆਂ, ਉਹ ਸਾਹਮਣੇ ਲੀਡਰਾਂ ਦੀ ਜਗ੍ਹਾ ਪਿੱਛੇ ਪਈ ਆ, ਸਾਹਮਣੇ ਟੈਂਕੀ ਵਾਲੀ।
ਹਾਂ, ਉਹ ਚਿੱਟੀ ਟੈਂਕੀ ਵਾਲੀ।
ਬਿਲਕੁਲ, ਇਹ ਇਹ ਤਸਵੀਰ ਦਿਖਾ ਰਿਹਾ, ਸਾਰੀ ਸਾਰੀ ਦੁਕਾਨਾਂ ਤੋੜ ਦਿੱਤੀਆਂ ਗਈਆਂ ਨੇ। ਇਹ ਤਸਵੀਰ ਇਸ ਕਰਕੇ ਇਹਨਾਂ ਨੂੰ ਟਾਈਮ ਦੇ ਦਿੱਤਾ ਗਿਆ ਕਿ ਤਿੰਨ ਵਜੇ ਤੱਕ ਸਾਰੀ ਦੁਕਾਨਾਂ ਤੋੜ ਦਿਓ, ਤੇ ਪਿੱਛੇ ਸਾਰਾ ਸਮਾਨ ਦੁਕਾਨਾਂ ਵਾਲਿਆਂ ਨੇ ਆਪਣਾ ਬਾਹਰ ਕੱਢ ਲਿਆ ਵਿਚਾਰਿਆਂ ਨੇ, ਜੋ ਉੱਥੇ
ਉਹ ਦਿਖਾ ਦਿਓ ਵਿੱਚ ਸਮਾਨ ਬਾਹਰ ਧੱਕੇ
ਉਹਨਾਂ ਨੇ
ਕਾਰਪੋਰੇਸ਼ਨ ਨੇ ਕੱਢਿਆ ਬਾਹਰ।
ਕਾਰਪੋਰੇਸ਼ਨ ਨੇ ਕੱਢਿਆ
ਪਿੱਛੇ ਬੱਗੇ ਸਾਹਿਬ ਦੀ ਦੁਕਾਨ ਹੈਗੀ ਨਾ, ਉਹ ਤਾਂ ਖਾਲੀ ਕਰਾਉਣਾ ਚਾਹੁੰਦਾ।
ਜਿਹੜੀ ਕੀਰਤ ਕਰਕੇ, ਜਿਹੜੇ ਕੀਰਤ ਕਰਕੇ ਕਮਾਉਂਦੇ ਨੇ, ਖਾਂਦੇ ਨੇ, ਲੇਕਿਨ ਉਹਨੂੰ ਕੀਰਤ ਕਰਕੇ ਨਾ ਖਾਣ ਕਮਾਣ, ਨਾ ਆਪਣੀ ਮਿਹਨਤ ਕਰਨ, ਕਿਉਂਕਿ ਮਿਹਨਤ ਹੁਣ ਇਹਨਾਂ ਨੂੰ ਰਾਸ ਨਹੀਂ ਹੈ ਕਿ ਪੰਜਾਬੀ ਹੁਣ ਪੰਜਾਬ ਦੇ ਵਿੱਚ ਰਹਿ ਕੇ ਵੀ ਰਾਸ ਮਿਹਨਤ ਕਰ ਸਕਣੇ। ਸਮਾਨ ਸਾਰਾ ਬਾਹਰ ਰੱਖਤਾ, ਤਿੰਨ ਵਜੇ ਦਾ ਟਾਈਮ ਦੇਤਾ। ਤਿੰਨ ਵਜੇ ਦਾ ਟਾਈਮ ਦੇਣ ਤੋਂ ਬਾਅਦ ਸਾਫ਼ ਗੱਲ ਕਹਿਤੀ ਹੈ ਕਿ ਇਹ ਸਾਫ਼ ਹੋਣਾ, ਇਹ ਸਾਫ਼ ਹੋਣਾ। ਲੇਕਿਨ ਸਾਹਮਣੇ ਇੱਕ ਤੁਹਾਨੂੰ ਦਿਖਾ ਦਾਂ, ਇੰਦਰਾ ਮਸ਼ਰੂਮ ਹਾਊਸ ਜਿਹੜਾ ਹੈਗਾ ਵਾ, ਉੱਥੋਂ ਇੱਕ ਰੋਡ ਜਿਹੜੀ ਜਾਂਦੀ ਹੋਊਗੀ, ਲੇਕਿਨ ਉਹ ਰੋਡ ਨਹੀਂ ਕੱਢਣੀ ਇਹਨਾਂ ਨੇ, ਇਹ ਸਾਰੀ ਦੀ ਸਾਰੀ ਦੁਕਾਨਾਂ ਤੋੜਨੀਆਂ। ਇਹ ਜਿੰਨੀਆਂ ਦੁਕਾਨਾਂ ਸਾਰੀਆਂ ਤੋੜਨ ਨੂੰ ਕਹਿਤਾ ਇਹਨਾਂ ਨੂੰ, ਲੇਕਿਨ ਆਹ ਸਾਹਮਣੇ ਵੱਡੇ ਆਕਾ ਬੈਠੇ ਹੋਣਗੇ, ਇਹਨਾਂ ਦੁਕਾਨਾਂ ਵੱਲ ਨਹੀਂ ਜਾਣਾ। ਇਹ ਸਾਹਮਣੇ ਇੱਕ ਰੋਡ ਨਿਕਲਦੀ, ਸਾਹਮਣੇ ਦੇਖੋ ਤੁਸੀਂ, ਉਹ ਭੋਲੇ ਸ਼ੰਕਰ ਦੇ ਮੂਰਤ ਤੱਕ ਜਾਂਦੀ ਹੈ। ਸ਼ੈੱਡ ਪੱਕੇ ਪਾਏ ਹੋਏ ਨੇ, ਪੱਕੇ ਸ਼ੈੱਡ ਲੱਗੇ ਹੋਏ ਨੇ। ਇੱਥੇ ਕਾਰਪੋਰੇਸ਼ਨ ਨਹੀਂ ਗਈ, ਇੱਥੇ ਕਾਰਪੋਰੇਸ਼ਨ ਨਹੀਂ ਗਈ। ਕਾਰਪੋਰੇਸ਼ਨ ਨੂੰ ਇਹ ਕਬਜ਼ਾ ਨਹੀਂ ਦਿਖਿਆ ਕਿ ਪੱਕੇ ਸ਼ੈੱਡ ਪਾਏ ਹੋਏ ਨੇ, ਪੱਕੇ ਝੌਂਪੜੀਆਂ ਬ- ਬਣਾਈਆਂ ਹੋਈਆਂ, ਇੱਥੇ ਬੈਠੋ। ਇੱਕ ਪਾਸੇ ਦਾਰੂ ਦਾ ਸੇਵਨ ਹੈ, ਇਹ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਪੱਕੇ ਸ਼ੈੱਡ ਇਸ ਕਰਕੇ ਬਣਾ ਦਿੱਤੇ ਗਏ ਨੇ, ਸਾਡੀ ਕਾਰਪੋਰੇਸ਼ਨ ਦੇ ਵਿੱਚ ਬੱਲੇ ਬੱਲੇ ਤੇ ਵਾਕਫੀਅਤ ਹੈ। ਇੱਥੇ ਕਾਰਪੋਰੇਸ਼ਨ ਦੀ ਕੋਈ ਸੈਟਿੰਗ ਹੈ?
ਨਹੀਂ, ਇੱਥੇ ਆਹ ਇਸ ਲਾਈਨ 'ਚ ਨਾ ਚਾਰ ਗਲੀਆਂ ਆਉਂਦੀਆਂ ਨੇ ਜੀ।
ਹਾਂ
ਦਿਖਾਓ ਦਿਖਾਓ ਅੱਗੇ ਦਿਖਾਓ ਦਿਖਾਓ,
ਆਹ ਲਾਈਨ ਦੇ ਵਿੱਚ
ਹਾਂ,
ਆਓ ਆਓ ਤੁਹਾਨੂੰ ਜੀ ਆਜੋ।
ਉਹ ਦੁਕਾਨ ਦੇ ਵਿੱਚ ਕ- ਕ- ਕਬਜ਼ਾ ਕੀਤਾ। ਦਿਖਾਓ ਕਿਹੜੀ ਦੁਕਾਨ ਹੈ ਮਾੜੀ ਜੀ ਉਹ।
ਇੱਥੇ ਕਬਜ਼ਾ ਹੋ ਰਿਹਾ ਜੀ, ਇਹ ਦੁਕਾਨਾਂ ਦਾ।
ਇਹ ਗਲੀਆਂ ਲਾਟ ਕਰਾ ਕਿਹਨੇ ਲਾਟ? ਦਿਖਾਓ ਕਿਹੜੀ ਗਲੀ ਆ।
ਇਹ ਕਹਿ ਚਾਰ ਗਲੀਆਂ ਹੈਗੀਆਂ ਜੀ, ਕਹਿੰਦੇ ਅੱਠ ਦੁਕਾਨਾਂ ਤੁਸੀਂ ਸੰਭਾਲ ਲਓ।
ਅੱਛਾ
ਆਹ ਗਲੀਆਂ ਵੇਚ ਦੇਣੀਆਂ, ਆਹ ਗਲੀਆਂ ਦੋ ਲਾਟ ਧੱਕੇ ਨਾਲ ਸ਼ੈੱਡ should ਪਾ ਲਏ ਨੇ।
ਅੱਛਾ,
ਉਹ ਗਲੀ ਇੱਕ ਵੇਚਤੀ ਹੋਈ ਹੈ ਜੀ ਵਿੱਚੋਂ। ਆ ਪਤਾ ਕਹਿੰਦਾ ਸਾਨੂੰ ਕਾਰਪੋਰੇਸ਼ਨ ਨੇ ਕਹਿਤਾ ਅਫਸਰਾਂ ਨੇ ਕਿ
ਕਿੰਨੇ ਵੇਚਤੀ?
ਆਹ ਦੇਖੋ ਜੀ, ਇਹ ਅੱਠ ਅੱਠ ਗਲੀਆਂ ਹੈਗੀਆਂ, ਚਾਰ ਗਲੀਆਂ ਅੱਠ ਦੁਕਾਨਾਂ ਹੈਗੀਆਂ।
ਕਰ ਲਓ ਜੀ।
ਇਹ ਸਾਰੀਆਂ ਵੇਚਤੀਆਂ?
ਪਤਾ
ਨਹੀਂ ਵੇਖਦੇ ਲੈਂਟਰ ਉਹ ਮੋਨੀ ਦੇ ਕਿਹੜੀ ਦੁਕਾਨ ਹੈ?
ਔਰ ਮੱਖਣ ਦੀ।
ਹਾਂ ਜਿਹੜੇ ਮੋਨੀ, ਆਹ ਦੇਖੋ ਅੱਗੇ ਗਲੀ ਤੇ ਕਬਜ਼ਾ ਕਰ ਪਾਤਾ ਜੀ ਉਹਨਾਂ ਨੇ, ਸ਼ੈੱਡ ਲਾ ਦੇਣਾ ਆਪਣੇ।
ਲੇਕਿਨ ਇੱਥੇ ਕਾਰਵਾਈ ਨਹੀਂ ਹੋਈ ਹੈ। ਅਰੇ ਸਾਫ ਪਤਾ ਲੱਗਦਾ ਗਲੀ ਹੈ ਯਾਰ।
ਇਹ ਗਲੀ ਹੈਗੀ, ਆਹ ਦੇਖੋ ਬੰਦ ਕੀਤੀ ਗਲੀ।
ਹੈ ਇਹ ਗਲੀ ਸੀ,
ਹੂੰ।
ਇਹ ਹਾਂਜੀ ਹਾਂਜੀ
ਇਹ ਗਲੀ ਸ਼ਟਰ ਲਾਤਾ।
ਹਾਂਜੀ, ਇਹ ਹੁਣ ਛੱਡ ਲੱਗਾ।
ਸਾਲ ਹੋ ਗਿਆ ਕੰਪਲੇਨ ਕਰਦੇ ਨੂੰ। ਏਟੀਪੀ ਮੋਹਨ ਸਿੰਘ ਸੀ, ਮੈਡਮ ਸੀ, ਸਭ ਨੂੰ ਕੋਈ ਸੁਣਵਾਈ ਨਹੀਂ ਇੱਥੇ, ਕੋਈ ਕੁਛ ਨਹੀਂ। ਇਹ ਕਹਿੰਦੇ ਸਾਨੂੰ ਅਫਸਰਾਂ ਨੇ ਕਹਿ ਤਾ ਕਿ ਤੁਸੀਂ ਲੈ ਲਓ। ਹੁਣ ਆਹ ਤੁਹਾਡੇ ਸਾਹਮਣੇ ਆ ਕਿਹੜੇ ਇਹ ਗਲੀ ਹੈ, ਜੇ ਨਕਸ਼ੇ 'ਚ ਗਲੀ ਨਾ
ਇਹ ਗਲੀ ਹੈ ਜੀ, ਗਲੀ ਦੇ ਵਿੱਚ ਇਹਨਾਂ ਨੇ ਸ਼ਟਰ ਲਾਤਾ।
ਸਰਕਾਰੀ ਸਰਕਾਰੀ ਰਾਹ ਵੀ ਵਿਕਣ ਲੱਗ ਗਏ ਨੇ ਕਾਰਪੋਰੇਸ਼ਨ ਦੇ ਅਫਸਰਾਂ ਦੇ ਕੋਲੋਂ।
ਆਵੇ।
ਇਹ ਕਾਰਪੋਰੇਸ਼ਨ ਦੇ ਅਫਸਰਾਂ ਕੋਲ ਆ ਪੁੱਛਿਆ ਜਾਵੇ ਕਿ ਸਰਕਾਰੀ ਗਲੀ ਦੇ ਕਿੱਦਾਂ ਦਿੱਤੀ, ਰਾਤੋਂ ਰਾਤ ਸ਼ਟਰ ਕਿੱਦਾਂ ਪੈ ਗਿਆ। ਇੱਕ ਸਵਾਲ ਹੈ ਕਿ ਇਹ ਪੰਜਾਬੀ, ਜਿੰਨੇ ਵੀ ਪੰਜਾਬੀ ਮੇਰੇ ਪਿੱਛੇ ਖੜੇ ਨੇ, ਕਿ ਇਹ ਰੋਟੀ ਨਾ ਖਾਣ, ਕੀ ਆਪਣਾ ਕਾਰੋਬਾਰ ਨਾ ਕਰਨ? ਅਗਰ ਇਹ ਅਲਾਟਮੈਂਟ ਵਾਲੇ ਸਾਡੇ ਕੋਲ ਖੜੇ ਨੇ, ਜਿਹੜੇ ਬਾਊ ਜੀ ਸਾਡੇ ਕੋਲ ਖੜੇ ਨੇ, ਜਿਹੜੇ ਚਾਲੀ ਸਾਲ ਪੁਰਾਣਾ ਜਿਨ੍ਹਾਂ ਕੋਲ ਅਲਾਟਮੈਂਟ ਹੋਈ ਪਈ ਹੈ, ਜਿਨ੍ਹਾਂ ਨੂੰ ਲਾਟੀ ਹੈ ਜਿਹੜੇ ਨੇ, ਇਹ ਬਾਊ ਜੀ ਸੀਗੇ। ਬਾਊ ਜੀ ਅੱਗੇ ਆਓ, ਜਿਨ੍ਹਾਂ ਕੋਲ ਆਪਣੇ ਕ- ਜਿਨ੍ਹਾਂ ਕੋਲ ਆਪਣੇ ਕਾਗਜ਼ ਨੇ, ਇਹ ਵੀ ਲਾਟੀਆਂ ਨੇ, ਜਿਨ੍ਹਾਂ ਕੋਲ ਕਾਗਜ਼ ਨੇ, ਲੇਕਿਨ ਇਹਨਾਂ ਨੂੰ ਕੁਝ ਦਿੱਤਾ ਨਹੀਂ ਗਿਆ ਨੇ, ਦੁਕਾਨਾਂ ਤੋੜਤੀਆਂ ਤੇ ਉੱਤੋਂ ਸਮਾਂ ਦਿੱਤਾ ਕਿ ਤਿੰਨ ਵਜੇ ਤੱਕ ਤੁਸੀਂ ਖਾਲੀ ਕਰ ਦਿਓ, ਅਗਰ ਖਾਲੀ ਨਹੀਂ ਕਰਦੇ ਤਾਂ ਸਾਨੂੰ ਮਜਬੂਰਨ ਕਾਰਵਾਈ ਕਰਨੀ ਪਏਗੀ। ਲੇਕਿਨ ਜਦੋਂ ਇੰਸਪੈਕਟਰ ਦਾ ਬਿਆਨ ਲੈਣਾ ਚਾਹਿਆ ਤਾਂ ਉਹਨਾਂ ਨੇ ਕਿਹਾ ਕਿ ਸੀਵਰ ਪ੍ਰਣਾਲੀ ਬਣਨੀ ਹੈ। ਲੇਕਿਨ ਸੀਵਰ ਪ੍ਰਣਾਲੀ ਬਣਨੀ ਹੈ ਤਾਂ ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਸਰਵਿਸ ਰੋਡ ਬਣਨੀ ਆ, ਅਗਰ ਸਰਵਿਸ ਰੋਡ ਬਣਨੀ ਹੈ ਤੇ ਪੂਰੀ ਦੀ ਪੂਰੀ ਆਬਾਦੀ ਜਿਹੜੀ ਕਬਜ਼ੇ ਕੀਤੇ ਹੋਏ ਨੇ, ਜਿਹੜੇ ਅਲਾਟਮੈਂਟ ਤੁਸੀਂ ਕੀਤੀ ਹੋਣੀ ਚਾਲੀ ਤੋਂ ਪੰਤਾਲੀ ਸਾਲ ਪਹਿਲੇ, ਕਿ ਉਹ ਕਿਉਂ ਨਹੀਂ ਤੋੜੀ ਗਈ ਸਾਰੀ? ਕੀ ਸਿਰਫ ਇਹਨਾਂ ਨਾਲ ਦੁਸ਼ਮਣੀ ਤੁਹਾਡੀ?
ਜਿਹੜਾ ਆਵਾਜ਼ ਚੱਕੇਗਾ ਉਹ ਤੇ ਪਰਚਾ ਦਰਜ ਹੋਏਗਾ ਹੋਏਗਾ, ਉਹ ਤੇ ਕਾਰਵਾਈ ਹੋਣੀ ਹੋਣੀ ਹੈ।
ਲੇਕਿਨ
ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਇੱਕ ਮੈਂ
ਜਿਹੜਾ ਵੀ ਠੇਕੇਦਾਰ ਆਂਦਾ, ਉਹ ਰੋਡ ਨਾਪਦਾ, ਕਹਿੰਦੇ ਰੋਡ ਦਾ ਕੋਈ ਲੈਣਾ ਦੇਣਾ ਨਹੀਂ, ਪੰਪ ਦੀ ਕੰਧ ਆਂਦੀ ਆ, ਕੋਈ ਰੋਡ ਦਾ ਲ- ਦੁਕਾਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਦੁਕਾਨਾਂ ਢਾਣੀਆਂ ਤੇ ਅੱਗੇ ਪਾਰਕ ਬਣਾਉਣ ਦੀ ਕੀ ਲੋੜ ਦੀ?
ਪੰਪ ਵੀ ਪੰਪ
ਪਾਰਕ ਬਣਾਉਣ ਦੀ ਕੀ ਲੋੜ ਦੀ?
ਮੈਂ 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 ਮੈਂ
ਉਨੱਤੀ ਸਾਲ ਦਾ ਹਾਲੇ ਟਾਈਮ ਹੈਗਾ, ਉੱਨੀ ਉੱਨਤੀ ਉੱਨੀ ਜਾਂ ਉਨੱਤੀ ਸਾਲ ਦਾ ਟਾਈਮ ਹੈਗਾ ਹਾਲੇ। ਪੰਪ ਵਾਲੇ ਨੇ ਪਿੱਛੇ ਬੈਕ ਸਾਈਡ ਆਪ ਆਪਣਾ ਲੈਂਟਰ ਟੁੱਟਿਆ ਸੀ, ਉਹਨਾਂ ਨੇ ਲੈਂਟਰ ਪਵਾਇਆ। ਜੇ ਪੰਪ ਵਾਲੇ ਨੂੰ ਪਤਾ ਹੁੰਦਾ ਮੇਰੇ ਟੁੱਟਣਾ, ਆਪਾਂ ਲੈਂਟਰ ਕਿਉਂ ਪਵਾਉਂਦੇ? अभी जाके आप पंप पे देख लीजिए, लेंटर ਨਵਾਂ पड़ा हुआ।
ਮੈਂ ਮੀਡੀਆ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ, ਕਿਉਂਕਿ ਵਿਪਨ ਹੰਡਾ ਜਿੱਦਾਂ ਦਾ ਸਵੇਰੇ ਸਲੂਕ ਕਰਕੇ ਗਿਆ, ਕਿਸੇ ਕਿਸੇ ਕਿਸ- ਕਿਸੇ ਦੁਕਾਨਦਾਰ ਜਾਂ ਮੇਰੇ ਨਾਲ ਕੋਈ ਵੀ ਮਤਲਬ ਕੋਈ ਐਸਾ ਪਰਚਾ ਪਵਾ ਸਕਦਾ, ਕੋਈ ਗਲਤ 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 ਤਰੀਕੇ ਨਾਲ ਸਾਡੇ ਨਾਲ ਧੱਕਾ ਹੋ ਸਕਦਾ, ਖਾਸ ਕਰਕੇ ਮੇਰੇ ਨਾਲ ਜਾਂ ਹੋਰ ਦੁਕਾਨਾਂ ਵਾਲਿਆਂ ਨਾਲ।
ਧੱਕਾ ਵੀ ਕਰ ਸਕਦੇ
ਕਹਿੰਦੇ ਜਿਹੜਾ ਦੁਕਾਨਾਂ ਵਾਲਾ ਬੋਲਿਆ ਜਾਂ ਮੈਨੂੰ ਕਹਿੰਦਾ ਤੂੰ ਬੋਲਿਆ, ਅਸੀਂ ਤੁਹਾਨੂੰ ਛੱਡਣਾ ਨਹੀਂ, ਤੁਹਾਡੇ ਨਾਲ ਬੜਾ ਬੁਰਾ ਹਾਲ ਕਰਾਂਗੇ।
ਕੋਈ ਨਹੀਂ, ਸਿੱਧਾ ਤੋੜ- ਸਿੱਧਾ ਢਾਣ ਆ ਗਏ ਦੁਕਾਨਾਂ ਬਸ, ਹੋਰ ਕੁਝ ਨਹੀਂ ਹੈਗਾ।
ਬੜਾ ਤਗੜਾ ਸਿਸਟਮ ਹੈ।
ਬਹੁਤ ਤਗੜਾ ਭਾਜੀ, ਇਹ ਸਾਰਾ ਅਹ, ਮਿਲੀ ਭਗਤ ਨਾਲ ਹੋ ਰਿਹਾ ਸਾਰਾ ਕੁਝ। ਬਿਲਕੁਲ, ਸਭ ਕੁਝ ਮਿਲੀ ਭਗਤ ਨਾਲ ਹੋ ਰਿਹਾ।
ਤਸਵੀਰ ਹੈ, ਅਗਰ ਰੋਡ ਕਰਨੀ ਹੈ ਤਾਂ ਰੋਡ ਅਗਲੀ ਵੀ ਤੋੜੋ, ਅਗਲੇ ਵੀ ਬਿਲਡਿੰਗਾਂ ਤੋੜੋ, ਲੇਕਿਨ ਇਹ ਕਿਉਂ ਤੁਸੀਂ ਇਹਨਾਂ ਦੇ ਇਹਨਾਂ ਨਾਲ
ਸਾਡੀ ਦੁਕਾਨ ਤੋੜ ਦੋ, ਸਾਨੂੰ ਕੋਈ ਇਤਰਾਜ਼ ਨਹੀਂ। ਸਾਰੀਆਂ line by line A to Z ਸਾਰੀਆਂ ਦੁਕਾਨਾਂ ਤੋੜ ਦੋ।
ਬਿਲਕੁਲ, ਅਸੂਲਨ ਚੱਲੋ, ਅਸੂਲਨ।
ਦੋ ਗੱਲਾਂ ਨਾ ਕਰੋ, ਸਾਡੀਆਂ ਦੁਕਾਨਾਂ ਤੋੜਦੇ ਹੋ, ਅਗਲੀਆਂ ਛੱਡਦੇ ਪਿਓ, ਐਦਾਂ ਨਾ ਕਰੋ।
ਅਸੂਲਨ ਚੱਲੋ।
ਜਿੰਨੀਆਂ ਦੁਕਾਨਾਂ ਹੈਗੀਆਂ ਸਾਰੀਆਂ ਢਾਹ ਦਿਓ, ਸਾਨੂੰ ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਬਾਈਪਾਸ ਤੇ
ਇਹ ਮਤਲਬ ਨਹੀਂ ਹੈਗਾ ਕਿਸੇ ਨੂੰ ਉਧਰ ਦੁਕਾਨਾਂ ਦੋ ਦੇਤੀਆਂ, ਸਾਡੀਆਂ ਦੁਕਾਨਾਂ ਢਾਣ ਆ ਗਏ, ਏਦਾਂ ਨਹੀਂ ਮਤਲਬ।
ਚਾਹ ਚਾਹਵਾਨਾਂ ਨੂੰ ਨਾ ਛੱਡੋ।
ਹਾਂ, ਆਪਣੇ ਚਹੇਤਿਆਂ ਨੂੰ ਨਾ ਛੱਡੋ, ਇੱਕੋ ਸਾਰੇ ਇੱਕੋ ਜਿਹੇ ਰੱਖੋ, ਕਿਸੇ ਨੂੰ ਹਾਂ, ਵੋਟਾਂ ਸਭ ਨੇ ਦਿੱਤੀਆਂ, ਐਮਐਲਏ ਸਾਰਿਆਂ ਦੇ ਨੇ, ਜਿੰਨੇ ਮੋਹਤਬਾਰ ਸੱਜਣ ਨੇ ਸਾਰਿਆਂ ਦੇ ਨੇ, ਕਿਸੇ ਇੱਕ ਦੇ ਨਹੀਂ ਹੈਗੇ।
ਵੋਟਾਂ ਸਾਹਿਬ ਵੋਟਾਂ ਸਭ ਨੇ ਦਿੱਤੀਆਂ। ਤੁਹਾਨੂੰ ਦਿਖਾ ਰਹੇ ਸਬਜ਼ੀ ਮੰਡੀ ਦੇ ਵਿੱਚ ਜੋ ਦੁਕਾਨਾਂ ਜਿਹੜੀ ਐਨਜੀਟੀ ਦੇ ਅੰਡਰ ਆ ਰਹੀਆਂ ਸੀ, ਉਹਨਾਂ ਨੂੰ ਰਿਮੂਵ ਕੀਤਾ ਜਾ ਰਿਹਾ। ਤਸਵੀਰ ਹੈ, ਪੀਲਾ ਪੰਜਾ ਜਿਹੜਾ ਚੱਲਦਾ ਨਜ਼ਰ ਆ ਰਿਹਾ ਕਿ ਹੁਣ ਸਰਕਾਰ ਜਿਹੜੀ ਹੈ ਸਟਰਕ ਹੋ ਗਈ ਹੋਈ ਹੈ, ਕਿ ਸਰਕਾਰ ਕਹਿ ਰਹੀ ਹੈ ਜੋ ਨੈਸ਼ਨਲ ਗ੍ਰੀਨ ਟਿਊਬਰ ਦੇ ਅੰਦਰ ਜਿਹੜਾ ਆ ਰਿਹਾ ਵਾ, ਐਨਜੀਟੀ ਦੇ ਅੰਡਰ ਆ ਰਹੀ ਜਿਹੜੀ ਚੀਜ਼ਾਂ ਆ ਰਹੀਆਂ ਨੇ, ਉਹਨਾਂ ਨੂੰ ਜਿਹੜਾ ਡੈਮੋਲਿਸ਼ ਕਰ ਦਿੱਤਾ ਜਾਊਗਾ। ਇਹ ਡੈਮੋਲਿਸ਼ ਕਰ ਦਿੱਤਾ ਜਾ ਰਿਹਾ। ਤਸਵੀਰ ਤੁਹਾਨੂੰ ਇਸ ਕਰਕੇ ਦਿਖਾਣੀ ਲਾਜ਼ਮੀ ਵੀ ਹੈਗੀ ਹੈ। ਇਹ ਤਸਵੀਰ ਹੈ ਜੋ ਬਿਲਕੁਲ ਹੀ ਬਿਲਕੁਲ ਡੈਮੋਲਿਸ਼ ਕੀਤਾ ਜਾ ਰਿਹਾ ਕਿ ਜਿੰਨੀਆਂ ਵੀ ਇੱਥੇ ਬਿਲਡਿੰਗਾਂ ਨੂੰ ਬਿਲਕੁਲ ਸਾਫ਼ ਕੀਤਾ ਜਾਊਗਾ। ਵੱਡੇ ਅਧਿਕਾਰੀ ਜਿਹੜੇ ਨੇ ਇੱਥੇ ਪਹੁੰਚੇ ਵੀ ਹੋਏ ਨੇ, ਅਧਿਕਾਰੀ ਇੱਥੇ ਖੜੇ ਵੀ ਹੋਏ ਨੇ, ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਲੇਕਿਨ ਇਹ ਤਸਵੀਰ ਦਿਖਾਣੀ ਲਾਜ਼ਮੀ। ਡੈਮੋਲੇਸ਼ਨ ਲਗਾਤਾਰ ਹੋ ਰਹੀ ਹੈ। ਇਹ ਤਸਵੀਰ ਹੈ ਕਿ ਜਿੰਨੀਆਂ ਵੀ ਐਨਜੀਟੀ ਦੇ ਅੰਡਰ ਜਿਹੜੀਆਂ ਕਬਜ਼ੇ ਜਿਹੜੇ ਕੀਤੇ ਹੋਏ ਸੀਗੇ, ਉਹ ਸਾਰੇ ਦੇ ਸਾਰੇ ਰਿਮੂਵ ਕੀਤੇ ਜਾ ਰਹੇ ਨੇ। ਸਮਾਨ ਜਿਹੜਾ ਆਪ ਹੀ ਲਿਆਏ ਜਾ ਰਿਹਾ ਬਾਹਰ, ਡੰਡਾ ਸੀਗਾ ਉਹ ਲਿਆਏ ਜਾ ਰਿਹਾ। ਤਸਵੀਰ ਤੁਹਾਨੂੰ ਦਿਖਾਣੀ ਲਾਜ਼ਮੀ ਹੈ। ਸਾਡੇ ਨਾਲ ਤਹਿ ਬਜ਼ਾਰੀ ਤੋਂ ਇੰਸਪੈਕਟਰ ਵਿਪਨ ਹਾਂਡਾ ਨਾਲ ਹੈ, ਗੱਲਬਾਤ ਕਰਦੇ ਆ। ਹਾਂਡਾ ਸਾਹਿਬ, ਕੀ ਪੂਰਾ ਮਾਮਲਾ, ਕਿਉਂ ਡੈਮੋਲਿਸ਼ ਕਿਉਂ ਕੀਤੀਆਂ ਜਾ ਰਹੀਆਂ ਨੇ?
ਇਹ ਜਿਹੜਾ ਨਾ ਗ੍ਰੀਨ ਬੈਲਟ ਦੇ ਵਿੱਚ ਆ ਗਿਆ, ਐਨਜੀਟੀ ਦੇ ਵਿੱਚ ਹੈ, ਇਹਨੂੰ ਤਾਂ ਕਰਕੇ ਜਿਹੜਾ ਹੈਗਾ ਇਹ ਰਿਮੂਵ ਕੀਤਾ ਜਾ ਰਿਹਾ ਵਾ।
ਹੂੰ ਹੂੰ
ਐਕਚੁਅਲੀ ਤਹਿਬਗਾਰੀ ਖੋਖੇ ਹੁੰਦੇ ਸੀਗੇ, ਇਹਨਾਂ ਦੇ ਕਿਰਾਏ ਘੱਟੋ ਘੱਟ ਤਿੰਨ, ਸਾਢੇ ਤਿੰਨ, ਚਾਰ ਸਾਲ ਹੋ ਗਏ, ਔਨ ਰਿਕਾਰਡ ਜਿਹੜਾ ਮੈਂ ਚੈੱਕ ਕੀਤਾ ਉਹ ਵੀ ਨਹੀਂ ਜਮ੍ਹਾਂ ਕਰਾਏ ਹੋਏਗੇ, ਜਿਹੜੇ ਕਰਕੇ ਬਿਲਡਿੰਗ ਬ੍ਰਾਂਚ ਵੱਲੋਂ ਸਾਨੂੰ ਨਾਲ ਅਸੀਂ ਆਏ ਆ ਉਹਨਾਂ ਦੇ ਵੀ ਇਹ ਰਿਮੂਵ ਕਰਨ ਲਈ।
ਜੀ ਜੀ ਹੂੰ ਲੇਕਿਨ ਵਿਪਨ ਜੀ, ਜਿੰਨਾ ਕੋਲ ਇਹਦਾ ਐਗਰੀਮੈਂਟ ਹੋਊਗਾ ਜਾਂ ਪੁਰਾਣਾ ਜਿਹੜਾ ਇਹਨਾਂ ਨੂੰ ਲਾਟ ਹੋਈ ਹੋਊਗੀ, ਸਟਾਮ ਆਂਦਾ ਜਾਂ ਪੇਪਰ ਹੁੰਦੇ ਨੇ, ਉਹਨਾਂ ਨੂੰ ਲਾਟ ਕੀਤੀ ਜਾਊਗੀ ਕੋਈ ਦੁਕਾਨ?
ਨਹੀਂ, ਦੇਖੋ, ਜਿਹੜਾ ਤਹਿਬਗਰੀ ਦਾ ਹੁੰਦਾ ਨਾ ਖੋਖਾ ਜੀ, ਉਹਦੀ ਅਲਾਟਮੈਂਟ ਨਹੀਂ ਹੁੰਦੀ ਗੀ।
ਜੀ
ਐਕਚੁਅਲ ਉਹ ਰਿਮੂਵ ਅਸੀਂ ਬਗੈਰ ਨੋਟਿਸ ਦਿੱਤੇ ਵੀ ਕਰ ਸਕਦੇ ਹਾਂ, ਪਰ ਇਹਦੀ ਫਾਰਮੈਲਿਟੀ ਕੰਪਲੀਟ ਕੀਤੀ ਹੋਈ ਹੈ, ਇਹਨੂੰ ਅਨਾਉਂਸਮੈਂਟ ਵੀ ਕੀਤੀ ਹੋਈ ਹੈ, ਬਕਾਇਦਾ ਇਹਨਾਂ ਨੂੰ ਕਿਹਾ ਵੀ ਹੋਇਆ ਵੀ ਇੱਥੋਂ ਰਿਮੂਵ ਕਰ ਲਓ।
ਜੀ ਜੀ ਜੀ
ਹਾਂ, ਜੇ ਮਤਲਬ ਕਿ ਇਹ ਐਪਲੀਕੇਸ਼ਨ ਦੇਣਗੇ ਕਮਿਸ਼ਨਰ ਸਾਹਿਬ ਜਾਂ ਕੋਈ ਟੀਐਲਸੀ ਸਾਡੀ ਕਮੇਟੀ ਆ, ਉਹ ਫੈਸਲਾ ਕਰੂਗੀ।
ਹੂੰ
ਜੇ ਆਪਦੀਆਂ ਐਪਲੀਕੇਸ਼ਨਾਂ ਦੇ ਦੇਣ ਵੀ ਅਸੀਂ ਜਿਹੜਾ ਰੈਂਟ ਪੇ ਕਰਨ ਨੂੰ ਤਿਆਰ ਹੈ ਜਾਂ ਪਿਛਲਾ ਏਰੀਆ ਦੇਣ ਨੂੰ ਤਿਆਰ ਹੈ, ਉਹ ਫਿਰ ਜੋ ਡਿਸਾਈਡਡ ਹੋਊਗਾ ਕਮਿਸ਼ਨਰ ਸਾਹਿਬ ਕਮੇਟੀ ਡਿਸਾਈਡਡ ਕਰੂਗੀ।
ਲੇਕਿਨ ਇਹਦੇ ਵਿਪਨ ਜੀ ਤੁਹਾਡੇ ਤੇ ਇਲਜ਼ਾਮ ਲੱਗੇ, ਜਦੋਂ ਖਬਰ ਕਰ ਰਹੇ ਸੀ ਬੇਦੀ ਸਾਹਿਬ ਨਾਲ ਗੱਲਬਾਤ ਕੀਤੀ ਬਿਲਡਿੰਗ ਬ੍ਰਾਂਚ ਤੇ, ਉਹਨਾਂ ਨੇ ਕਿਹਾ ਸਭ ਕੁਝ ਵਿਪਨ ਜੀ ਨੂੰ ਪਤਾ ਵਾ, ਵਿਪਨ ਜੀ ਸਾਰੀ ਉਹਨਾਂ ਦੀ ਹੇਠਾਂ ਨਿਗਰਾਨੀ 'ਚ ਕੰਮ ਹੋ ਰਿਹਾ ਵਾ। ਹੁਣ ਬਿਲਡਿੰਗ ਬ੍ਰਾਂਚ ਤੇ ਤੈਬਜਾਰੀ ਤਾਂ ਅਲੱਗ-ਅਲੱਗ ਨੇ, ਤੈਬਜਾਰੀ ਕੋਲ ਐਸੀ ਕਿਹੜੀ ਪਾਵਰ ਆ ਗਈ ਕਿ ਤੈਬਜਾਰੀ ਹੁਣ ਸਮਾਨ ਚੱਕਣ ਦੀ ਬਜਾਏ, ਰੋਡ ਨੂੰ ਸਾਫ਼ ਕਰਾਂ, ਇਨਕਰੋਚਮੈਂਟ ਕਰਾਉਣ ਦੀ ਬਜਾਏ ਹੁਣ ਸ਼ੈੱਡਾਂ ਵੀ ਤੋੜਨ ਲੱਗ ਗਈ, ਦੁਬਾਰਾ ਵੀ ਤੋੜਨ ਲੱਗ ਗਈ?
ਨਹੀਂ ਕਪੂਰ ਸਾਹਿਬ, ਦੇਖੋ, ਸਾਡੇ ਨਾ ਅਲੱਗ-ਅਲੱਗ ਬ੍ਰਾਂਚਾਂ ਹੁੰਦੀਆਂ, ਤੁਸੀਂ ਬਹੁਤ ਪੁਰਾਣੇ ਹੋ।
ਬਿਲਕੁਲ
ਜਿਹੜੀ ਪੱਕੀ ਕਰੋਚਮੈਂਟ ਆ ਉਹ ਬਿਲਡਿੰਗ ਰਿਮੂਵ ਕਰਦੀ ਹੈ, ਜਿਹੜੀ ਕੱਚੀ ਕਰੋਚਮੈਂਟ ਆ ਉਹ ਤੈਬਗਰੀ ਕਰਦੀ ਹੈ। ਮੈਂ ਇਸ ਟਾਈਮ ਤੈਬਗਰੀ ਵੱਲੋਂ ਆਇਆ ਕੱਚੀ ਕਰੋਚਮੈਂਟ ਰਿਮੂਵ ਕਰਨ।
ਜੀ
ਜੇ ਕੋਈ ਰਸਤੇ ਸਮਾਨ ਆਊਗਾ ਜਾਂ ਕੋਈ ਕੱਚੀ ਕਰੋਚਮੈਂਟ ਜਿਵੇਂ ਐਂਗਲਾਂ ਲੱਗੀਆਂ, ਇਹ ਮੇਰੀ ਰਿਸਪੌਂਸਿਬਿਲਟੀ ਹੈ।
ਜੀ
ਜਿਹੜੀ ਪੱਕੀ ਕਰੋਚਮੈਂਟ ਆ ਉਹ ਬਿਲਡਿੰਗ ਹੀ ਕਰ ਰਹੀ ਹੈ, ਨਾਲ ਬਿਲਡਿੰਗ ਬ੍ਰਾਂਚ ਤਾਂ ਹੀ ਨਾਲ ਮੇਰੇ ਨਾਲ ਆਈ ਹੋਈ ਹੈ।
ਮਤਲਬ ਅਫਸਰ ਅਫਸਰ ਦੀ ਕ- ਕਰ ਦਿੰਦਾ ਕਈ ਵਾਰੀ, ਜਿੱਦਾਂ ਹੁਣ ਗੱਲਬਾਤ ਕੀਤੀ ਤਾਂ ਸਾਫ਼ ਗੱਲ ਉਹਨਾਂ ਨੇ ਪੱਲਾ ਝਾੜਤਾ ਕਿ ਵਿਪਨ ਹਾਂਡਾ ਜੀ ਨੂੰ ਸਾਰਾ ਕੁਝ ਪਤਾ ਹੈ।
ਨਹੀਂ, ਦੇਖੋ, ਅਲੱਗ-ਅਲੱਗ ਹੈ। ਹੁਣ ਜਿਵੇਂ ਕਹੀਏ ਗ੍ਰੀਨ ਬੈਲਟ ਹੈ ਜਿਹੜਾ, ਉਹ ਬੀ ਐਂਡ ਆਰ ਦੇਖਦੀ ਹੈ, ਜੇ ਮੈਂ ਕਹਾਂ ਉਹਨਾਂ ਨੇ ਦੇਖਣਾ।
ਹੂੰ
ਦੇਖੋ, ਮੈਨੂੰ ਡਿਊਟੀ ਜੋ ਲੱਗੀ ਮੈਂ ਉਹ ਆਪਦੀ ਡਿਊਟੀ ਕਰ ਰਿਹਾ ਜੀ।
ਬਿਲਕੁਲ, ਅਲਾਟਮੈਂਟ ਨਹੀਂ ਮਿਲੇਗੀ ਅਗਰ ਅਲਾਟਮੈਂਟ ਹੋਈ ਤਾਂ ਕਿਸੇ ਨੂੰ?
ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਅਲਾਟਮੈਂਟ ਮਿਲੇਗੀ। ਅਲਾਟਮੈਂਟ ਜਿਹੜੀ ਹੈਗੀ ਆ ਉਹ ਰੈਂਟ ਬ੍ਰਾਂਚ ਤੇ ਕਮਿਸ਼ਨਰ ਸਾਹਿਬ ਤੇ ਟੀਐਲਸੀ ਕਮੇਟੀ ਹੀ ਡਿਸਾਈਡਡ ਕਰੂਗੀ, ਮੈਂ ਉਸ 'ਤੇ ਡਿਸਾਈਡਡ ਨਹੀਂ ਕਰ ਸਕਦਾ ਜੀ।
ਅਗਰ ਦੇਣਗੇ। ਹਾਂ, ਬਹੁਤ ਬਹੁਤ ਸ਼ੁਕਰੀਆ। ਸਾਡਾ ਵਿਪਨ ਹੋਂਡਾ ਜੀ ਮੌਜੂਦ ਸੀ ਕਿ ਇੰਸਪੈਕਟਰ ਨੇ ਤੈਬਜ਼ਾਰੀ ਸਾਫ਼ ਗੱਲ ਕਹਿਤੀ, ਅਗਰ ਕਿਸੇ ਅਲਾਟਮੈਂਟ ਹੈ, ਕੱਚੀਆਂ ਦੁਕਾਨਾਂ ਸੀਗੀਆਂ ਜੋ ਕਾਰਪੋਰੇਸ਼ਨ ਤੋਂ ਲਾਟੀਆਂ ਗਈਆਂ ਸੀਗੀਆਂ, ਅਲਾਟਮੈਂਟ ਹੋਈ ਗਈ ਸੀਗੀ, ਲੇਕਿਨ ਉਹਨਾਂ ਦੇ ਉੱਤੇ ਹੱਕ ਤੈਬਜਾਰੀ ਦਾ ਬਣਦਾ ਸੀ। ਤੈਬਜਾਰੀ ਨੇ ਜੋ ਇੰਸਪੈਕਟਰ ਇੱਥੇ ਜੋ ਬੇਦੀ ਨੇ, ਉਹ ਬਿਲਡਿੰਗ ਬ੍ਰਾਂਚ ਦੇ ਇੰਸਪੈਕਟਰ ਬੇਦੀ ਨੇ, ਉਹ ਤਾਂ ਚਲੋ ਆਏ ਨਹੀਂਗੇ, ਏਟੀਪੀ ਸੋਰੀ ਮਾਫ ਕਰਨਾ, ਏਟੀਪੀ ਬੇਦੀ ਜਿਹੜੇ ਸੀਗੇ ਉਹ ਆਏ ਨਹੀਂਗੇ, ਲੇਕਿਨ ਉਹਨਾਂ ਜਦੋਂ ਫੋਨ ਤੇ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਸਾਰਾ ਕੁਝ ਵਿਪਨ ਹਾਂਡਾ ਦੇਖ ਰਹੇ ਤੇ ਵਿਪਨ ਹਾਂਡੇ ਨਾਲ ਗੱਲਬਾਤ ਕੀਤੀ ਕਿ ਬਿਲਡਿੰਗ ਬ੍ਰਾਂਚ ਤੋਂ ਇਲਾਵਾ ਤੈਬਜਾਰੀ ਕੰਮ ਨਹੀਂ ਕਰਦੀ। ਤੈਬਜਾਰੀ ਦਾ ਕੰਮ ਹੁੰਦਾ ਬਿਲਡਿੰਗਾਂ ਅ, ਸਮਾਨ ਜਿਹੜਾ ਬਾਹਰ ਪਿਆ ਹੁੰਦਾ ਉਹਨੂੰ ਰਿਮੂਵ ਕਰਾਉਣ ਦਾ। ਲੇਕਿਨ ਗੱਲ ਕੀਤੀ ਜਾਵੇ ਹੁਣ ਜਿਹੜੀ ਬਿਲਡਿੰਗਾਂ ਪੂਰੀ ਡੈਮੋਲਿਸ਼ ਕਰ ਦਿੱਤੀਆਂ ਗਈਆਂ। ਇਹ ਖਬਰ ਦਾ ਸਿੱਧਾ ਪ੍ਰਸਾਰਣ ਇਸ ਕਰਕੇ ਦਿਖਾਇਆ ਜਾ ਰਿਹਾ ਕਿ ਅਗਰ ਤੁਸੀਂ ਵੀ ਕਿੱਥੇ ਕਬਜ਼ਾ ਕਰਕੇ ਬੈਠੇ ਹੋ, ਤੁਸੀਂ ਜਾਂ ਸੋਚ ਰਹੇ ਹੋ ਕਾਰਪੋਰੇਸ਼ਨ ਜਗ੍ਹਾ ਦੇ ਉੱਤੇ ਕਬਜ਼ਾ ਕਰ ਲਾਂਗੇ, ਲੇਕਿਨ ਤੁਹਾਡੇ ਲਈ ਇਹ ਮਾੜੀ ਖਬਰ ਵੀ ਹੋ ਸਕਦੀ ਹੈ, ਕਿਉਂਕਿ ਨਗਰ ਨਿਗਮ ਲੁਧਿਆਣਾ ਹੁਣ ਸਾਫ਼ ਜ ਹਦਾਇਤਾਂ ਕਰ ਰਹੀ ਹੈ ਕਿ ਦੁਕਾਨਾਂ ਜਿੱਥੇ ਤੁਸੀਂ ਕਬਜ਼ੇ ਕੀਤੇ ਹੋਏ ਨੇ ਉਹ ਖਾਲੀ ਕਰ ਦਿਓ, ਨਹੀਂ ਤਾਂ ਸਾਨੂੰ ਕਾਨੂੰਨੀ ਕਾਰਵਾਈ ਕਰਨੀ ਪਏਗੀ। ਲੁਧਿਆਣਾ ਕਹਿ ਰਿਹਾ ਮੈਂ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.